ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਨਾ ਜੀ, 100 ਦੇ ਵਿੱਚੋਂ 98% ਹਰ ਲੇਡੀ ਨੂੰ ਇੱਕ ਵਾਈਟ ਡਿਸਚਾਰਜ ਦੀ ਪ੍ਰੋਬਲਮ ਆ ਚੁੱਕੀ ਹੈ। ਡਾਕਟਰਾਂ ਤੋਂ ਜਾਓ ਤੁਸੀਂ, ਦੇਖੋ ਲਾਈਨਾਂ ਲੱਗੀਆਂ ਪਈਆਂ। ਉਹਦਾ ਕਾਰਨ ਕੀ ਹੈ? ਜਦੋਂ ਇਹ ਸਪਾਈਸੀ ਜ਼ਿਆਦਾ ਖਾਂਦੀਆਂ ਨਾ, ਕਿਉਂਕਿ ਲੇਡੀਜ਼ ਦੇ ਵਿੱਚ ਵੈਸੇ ਹੀ ਬੰਦੇ ਨਾਲੋਂ ਦੁੱਗਣੀ ਤਿੱਗਣੀ ਹੀਟ ਜ਼ਿਆਦਾ ਹੁੰਦੀ ਹੈ। ਜਦੋਂ ਤੋਂ ਤਿੱਖੇ ਮਸਾਲੇ, ਸੜੇ ਮਸਾਲੇ ਨੇ ਉਹ ਖਾ ਲਿਆ, ਉਹਨੇ ਟੈਂਪਰੇਚਰ ਨੇ ਜ਼ਿਆਦਾ ਹਾਈ ਹੋਰ ਹੋਣਾ ਵਾ। ਸਭ ਤੋਂ ਪਹਿਲਾਂ ਉਹਨੇ ਲੀਵਰ ਦੇ ਵਿੱਚ ਗਰਮੀ ਪਾ ਦੇਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਲੀਵਰ 'ਚ ਗਰਮੀ ਪੈ ਗਈ, ਬਸ ਉੱਥੋਂ ਹੀ ਰੋਗ ਪਾਉਣੇ, ਲੀਵਰ ਤੋਂ ਹੀ ਹਰ ਬਿਮਾਰੀ ਦਾ ਇਸ਼ੂ ਸ਼ੁਰੂ ਹੋ ਜਾਂਦਾ। ਹੁਣ ਅੱਜ ਕੱਲ੍ਹ ਤੁਸੀਂ ਸਰੀਰ ਦੇਖ ਲਓ, ਬੱਚਿਆਂ ਦੇ ਲਮਕੇ ਪਏ ਨੇ, ਮੋਟਾਪੇ ਦੇ ਸ਼ਿਕਾਰ ਬਹੁਤ ਜ਼ਿਆਦਾ ਬੱਚੇ ਹੋ ਰਹੇ ਆਪਣੇ।
ਹੂੰ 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 ਹੂੰ
ਉਹਦਾ ਕਾਰਨ ਇਹ ਆ ਵੀ ਚਿੱਟੀ ਚੀਨੀ, ਜਦੋਂ ਉਹ ਕੈਮੀਕਲ ਅੰਦਰ ਜਾਂਦਾ ਆ, ਉਹ ਆਪਣੇ ਸਪਰਮ ਕਾਊਂਟ, ਸ਼ੁਕਰਾਣੂਆਂ ਨੂੰ ਖਤਮ ਕਰ ਦਿੰਦਾ। ਜਦੋਂ ਉਹ ਘਟ ਗਿਆ, ਟੈਸਟੋ ਲੈਵਲ ਡਾਊਨ ਪੈ ਗਿਆ, ਫਿਰ ਬੰਦੇ ਦੇ ਮੋਟਾਪਾ ਆਉਣਾ ਹੀ ਆਉਣਾ। ਜਿਹੜੇ ਬੰਦੇ ਦੇ ਮੋਟਾਪਾ ਆਉਣਾ ਸਟਾਰਟ ਹੋ ਗਿਆ, ਸਮਝ ਲਓ ਵੀ ਇਹਦਾ ਟੈਸਟੋ ਲੈਵਲ।
ਵਿਆਹ ਤੋਂ 10-10 ਸਾਲ ਹੋ ਗਏ ਨੇ ਤੇ ਬੱਚਿਆਂ ਨੂੰ ਜਨਮ ਨਹੀਂ ਦੇ ਪਾ ਰਹੇ।
ਬਿਲਕੁਲ।
ਟੈਸਟ ਟਿਊਬ ਬੇਬੀ ਸੈਂਟਰਸ ਖੋਲ੍ਹਣ ਦਾ ਵੀ ਫਿਰ ਵੱਡਾ ਕਾਰਨ?
ਇਹ ਨਾ ਜੇ ਮੈਂ ਗੱਲ ਕਰਾਂ ਵੀ ਸਾਰੀ ਦੇ ਪਿੱਛੇ ਇੱਕ ਸਾਜ਼ਿਸ਼ ਆ, ਇਹ ਸਾਰਾ ਪਲਾਨਡ ਕੀਤਾ ਗਿਆ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ।
ਜਦੋਂ ਕੋਈ ਬਜ਼ੁਰਗ ਅੱਜ ਤੋਂ 50 ਸਾਲ ਪਹਿਲਾਂ ਜਾਂ 40 ਸਾਲ ਪਹਿਲਾਂ ਕੋਈ ਬਿਮਾਰ ਹੁੰਦਾ ਸੀ ਤਾਂ ਉਹ ਆਪਣੇ ਘਰ ਦੇ ਬਜ਼ੁਰਗਾਂ ਦੇ ਕੋਲ ਜਾਂਦਾ ਸੀ, ਉਹਨਾਂ ਦੇ ਕੋਲੋਂ ਇਲਾਜ ਹੁੰਦਾ ਵੀ ਸੀ, ਸਾਡੇ ਨਾਨੀ ਕੋਲ, ਸਾਡੀ ਦਾਦੀ ਕੋਲ ਉਹ ਇਲਾਜ ਹੁੰਦਾ ਵੀ ਸੀ।
ਬਿਲਕੁਲ।
ਪਰ ਸਮੇਂ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਨੇ ਖਤਮ ਹੋ ਗਈਆਂ। ਪਰ ਤੁਸੀਂ ਅੱਜ ਵੀ ਇਹਨਾਂ ਚੀਜ਼ਾਂ ਦੇ ਵਿੱਚ ਬਲੀਵ ਕਰਦੇ ਹੋ?
ਪੁਰਾਣੇ ਬਜ਼ੁਰਗ ਜਦੋਂ ਖੇਤਾਂ 'ਚ ਹੱਲ ਚਲਾਉਂਦੇ ਸੀ, ਸਾਰਾ ਸਾਰਾ ਦਿਨ ਕੰਮ ਕਰਦੇ ਸੀ ਧੁੱਪਾਂ ਦੇ ਵਿੱਚ, ਤੇ ਉਹ ਕੀ ਕਰਦੇ ਸੀ ਵੀ ਗਰਮੀ ਦੇ ਮੌਸਮ ਦੇ ਵਿੱਚ ਨਾ ਇੱਕ ਉਹਨਾਂ ਦਾ ਸ਼ਰਬਤ ਪਾਣੀ ਹੁੰਦਾ ਸੀ ਗੁੜ ਵਾਲਾ। ਅੱਜ ਵੀ ਜੇ ਅਗਰ ਉਹ ਗੁੜ ਵਾਲਾ ਸ਼ਰਬਤ ਪਾਣੀ ਨੌਜਵਾਨਾਂ ਨੂੰ ਮਿਲਣ ਲੱਗ ਪਵੇ ਤਾਂ ਮੈਨੂੰ ਆਸ ਆ ਵੀ 90% ਡਾਕਟਰ ਵਿਹਲੇ ਬੈਠ ਜਾਣਗੇ।
ਮੱਕੀ ਦੀ ਰੋਟੀ ਖਾਣ ਦੇ ਵੀ ਕੁਝ ਫਾਇਦੇ ਹੈਗੇ ਨੇ, ਕੁਝ ਸਰੀਰ ਨੂੰ ਕੁਝ ਹੈ ਨੇ ਇਹਦੇ ਬੈਨੀਫਿਟ?
ਮੱਕੀ ਦੀ ਰੋਟੀ ਜਿਹੜੀ ਆ ਨਾ ਜੀ, ਉਹ ਕੰਪਲੈਕਸ ਕਾਰਬ ਨਾਲ ਭਰਪੂਰ ਆ।
ਹੂੰ
ਜਿਹੜਾ ਕੰਪਲੈਕਸ ਕਾਰਬ ਹੁੰਦਾ ਆ, ਇਹ ਸਾਡੀ ਬਾਡੀ 'ਚ ਹੌਲੀ ਹੌਲੀ ਡਾਈਜੈਸਟ ਹੁੰਦਾ।
ਹੂੰ
ਜਿਹੜਾ ਬੈਡ ਕਾਰਬ ਆ, ਇਹਨੇ ਉਸੇ ਵੇਲੇ 10-15 ਮਿੰਟ 'ਚ ਡਾਈਜੈਸਟ ਹੋ ਜਾਣਾ।
ਪਹਿਲੇ ਸਮਿਆਂ ਦੇ ਵਿੱਚ ਜੇਕਰ ਕੋਈ ਸਾਡਾ ਬਜ਼ੁਰਗ ਬਿਮਾਰ ਹੋ ਜਾਂਦਾ ਸੀ ਤਾਂ ਉਹ ਉਸ ਬਿਮਾਰੀ ਦਾ ਇਲਾਜ ਲੱਭਣ ਦੇ ਲਈ ਕਿਸੇ ਡਾਕਟਰ ਦੇ ਕੋਲ ਨਹੀਂ, ਬਲਕਿ ਆਪਣੇ ਘਰ ਦੇ ਕਿਸੇ ਬਜ਼ੁਰਗ ਦੇ ਕੋਲ ਜਾਂ ਆਪਣੀ ਬਜ਼ੁਰਗ ਦਾਦੀ ਜਾਂ ਨਾਨੀ ਦੇ ਕੋਲ ਜਾਂਦਾ ਸੀ, ਕਿਉਂਕਿ ਉਹਨਾਂ ਦੇ ਕੋਲ ਕੁਝ ਐਸੇ ਦੇਸੀ ਨੁਸਖੇ ਹੁੰਦੇ ਸੀ ਜਿਨ੍ਹਾਂ ਦੇ ਨਾਲ ਘਰ ਦੇ ਵਿੱਚ ਰੱਖੀਆਂ ਆਮ ਚੀਜ਼ਾਂ ਤੋਂ ਹੀ ਵੱਡੀ ਤੋਂ ਵੱਡੀ ਬਿਮਾਰੀ ਦਾ ਇਲਾਜ ਹੋ ਜਾਂਦਾ ਸੀ। ਸਮਾਂ ਬਦਲਦਾ, ਸਮਾਂ ਤੇਜ਼ ਹੁੰਦਾ, ਇਹਨਾਂ ਦੇਸੀ ਨੁਸਖਿਆਂ ਨੂੰ ਕਿਤੇ ਨਾ ਕਿਤੇ ਅਲੋਪ ਕਰ ਦਿੱਤਾ ਗਿਆ ਤੇ ਇਸ ਦੀ ਜਗ੍ਹਾ ਸਾਡੇ ਮਹਿੰਗੇ ਡਾਕਟਰਾਂ ਨੇ ਲੈ ਲਈ ਹੈ। ਪਰ ਕੁਝ ਲੋਕ ਹਾਲੇ ਵੀ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖਦੇ ਨੇ ਤੇ ਦੇਸੀ ਨੁਸਖੇ ਆਪਣੇ ਸਰੀਰ ਦੇ ਉੱਪਰ ਕਿਸੇ ਵੀ ਬਿਮਾਰੀ ਦੇ ਵਿੱਚ ਉਹ ਅਪਲਾਈ ਕਰਦੇ ਨੇ। ਇਹਨਾਂ ਹੀ ਦੇਸੀ ਨੁਸਖਿਆਂ ਦੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੋਬਨਜੀਤ ਉਰਫ Baba Boxer ਮੌਜੂਦ ਆ। ਉਮਰ ਬੇਸ਼ੱਕ ਬਹੁਤ ਥੋੜ੍ਹੀ ਆ, ਪਰ ਨੁਸਖੇ ਉਹਨਾਂ ਬਜ਼ੁਰਗ ਦਾਦੀ ਜਾਂ ਨਾਨੀ ਵਾਲੇ ਨੇ। ਗੱਲਾਂ ਬਾਤਾਂ ਜੋਬਨ ਦੇ ਨਾਲ। ਜੋਬਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਵਧੀਆ ਬਾਈ ਜੀ।
ਅੱਛਾ ਜੋਬਨ, ਜਿਵੇਂ ਮੈਂ ਕਿਹਾ ਕਿ ਜਦੋਂ ਕੋਈ ਬਜ਼ੁਰਗ ਅੱਜ ਤੋਂ 50 ਸਾਲ ਪਹਿਲਾਂ ਜਾਂ 40 ਸਾਲ ਪਹਿਲਾਂ ਕੋਈ ਬਿਮਾਰ ਹੁੰਦਾ ਸੀ ਤਾਂ ਉਹ ਆਪਣੇ ਘਰ ਦੇ ਬਜ਼ੁਰਗਾਂ ਦੇ ਕੋਲ ਜਾਂਦਾ ਸੀ।
ਬਿਲਕੁਲ ਜੀ।
ਉਹ ਬਿਮਾਰੀ ਦਾ ਇਲਾਜ ਕਰਵਾਉਣ ਦੇ ਲਈ, ਚਾਹੇ ਉਹ ਬੁਖਾਰ ਚੜ੍ਹ ਗਿਆ, ਚਾਹੇ ਕੋਈ ਵੱਡੀ ਬਿਮਾਰੀ ਹੋ ਗਈ, ਉਹਨਾਂ ਦੇ ਕੋਲੋਂ ਇਲਾਜ ਹੁੰਦਾ ਵੀ ਸੀ।
ਹੂੰ ਹੂੰ
ਸਾਡੇ ਨਾਨੀ ਕੋਲ, ਸਾਡੀ ਦਾਦੀ ਕੋਲ ਉਹ ਇਲਾਜ ਹੁੰਦਾ ਵੀ ਸੀ। ਪਰ ਸਮੇਂ ਦੇ ਨਾਲ ਉਹ ਚੀਜ਼ਾਂ ਜਿਹੜੀਆਂ ਨੇ ਖਤਮ ਹੋ ਗਈਆਂ।
ਬਿਲਕੁਲ।
ਪਰ ਤੁਸੀਂ ਅੱਜ ਵੀ ਇਹਨਾਂ ਚੀਜ਼ਾਂ ਦੇ ਵਿੱਚ ਬਲੀਵ ਕਰਦੇ ਹੋ?
ਜਿਵੇਂ ਤੁਸੀਂ ਕਿਹਾ ਵੀ ਪੁਰਾਣੇ ਬਜ਼ੁਰਗ, ਪਹਿਲਾਂ ਡਾਕਟਰ ਕੋਈ ਨਹੀਂ ਸੀ ਹੁੰਦੇ, ਇਹ ਤਾਂ ਚਲੋ ਹੁਣ ਹੀ ਆ ਗਏ ਅਗਾਂਹ MBBS ਵੱਡੇ ਵੱਡੇ ਆ ਗਏ ਨੇ। ਪਹਿਲਾਂ ਇੱਦਾਂ ਸੀ ਕਿ ਪਹਿਲਾਂ ਖਾਣ ਪੀਣ ਵੀ ਬੜਾ ਸ਼ੁੱਧ ਸੀ। ਉਦੋਂ ਰੇਹੜੀਆਂ ਵਾਲੇ, ਬਰਗਰ ਪੀਜ਼ਿਆਂ ਵਾਲੇ ਕਹਿ ਲਓ ਜਾਂ ਮੋਮਸ ਵਾਲੇ ਨਹੀਂ ਸੀ ਹੁੰਦੇ। ਪੁਰਾਣੇ ਬਜ਼ੁਰਗ ਜਦੋਂ ਖੇਤਾਂ 'ਚ ਹੱਲ ਚਲਾਉਂਦੇ ਸੀ, ਸਾਰਾ ਸਾਰਾ ਦਿਨ ਕੰਮ ਕਰਦੇ ਸੀ ਧੁੱਪਾਂ ਦੇ ਵਿੱਚ, ਅਤੇ ਉਹ ਕੀ ਕਰਦੇ ਸੀ ਵੀ ਗਰਮੀ ਦੇ ਮੌਸਮ ਦੇ ਵਿੱਚ ਨਾ ਇੱਕ ਉਹਨਾਂ ਦਾ ਸ਼ਰਬਤ ਪਾਣੀ ਹੁੰਦਾ ਸੀ ਗੁੜ ਵਾਲਾ।
ਹੂੰ
ਉਹਨਾਂ ਨੇ ਘੜੇ ਦੇ ਵਿੱਚ ਪਾਣੀ ਪਾ ਕੇ ਜੱਗ ਦੋ ਜੱਗ ਅਤੇ ਉਹਦੇ 'ਚ ਇੱਕ ਰੋੜੀ ਗੁੜ ਦੀ ਘੋਲ ਦੇਣੀ।
ਹੂੰ
ਅੱਜ ਵੀ ਜੇ ਅਗਰ ਉਹ ਗੁੜ ਵਾਲਾ ਸ਼ਰਬਤ ਪਾਣੀ ਨੌਜਵਾਨਾਂ ਨੂੰ ਮਿਲਣ ਲੱਗ ਪਵੇ ਤਾਂ ਮੈਨੂੰ ਆਸ ਆ ਵੀ 90% ਡਾਕਟਰ ਵਿਹਲੇ ਬੈਠ ਜਾਣਗੇ।
ਹੂੰ ਕਾਰਨ ਕੀ ਹੈ ਬਾਈ? ਕਿਉਂਕਿ ਵੱਡੀ ਗੱਲ ਕਹੀ ਹੈ ਕਿ ਜੇ ਗੁੜ ਵਾਲਾ ਪਾਣੀ ਸਾਡੇ ਨੌਜਵਾਨ ਪੀਣ ਲੱਗ ਜਾਣ ਤਾਂ ਡਾਕਟਰ 90% ਤੱਕ ਵਿਹਲੇ ਹੋ ਜਾਣਗੇ। ਜਦੋਂ ਡਾਕਟਰਸ ਦੇ ਨਾਲ ਗੱਲਬਾਤ ਕਰਦੇ ਆ ਤਾਂ ਉਹ ਕਹਿੰਦੇ ਨੇ ਮਿੱਠਾ ਤਾਂ ਮਿੱਠਾ, ਚਾਹੇ ਉਹ ਚੀਨੀ ਆ, ਚਾਹੇ ਉਹ ਗੁੜ ਆ, ਚਾਹੇ ਉਹ ਸ਼ੱਕਰ ਆ, ਸ਼ੂਗਰ ਦਾ ਘਰ, ਘਰ ਘਰ ਦੇ ਵਿੱਚ ਸ਼ੂਗਰ ਵੜ ਚੁੱਕਿਆ।
ਮਿੱਠਾ ਤੇ ਮਿੱਠਾ ਕਹਿ ਦਿੰਦੇ ਨੇ, ਪਰ ਮਿੱਠੇ 'ਚ ਅੰਤਰ ਦੇਖੋ ਨਾ, ਜਿਹੜੀ ਚਿੱਟੀ ਚੀਨੀ ਆ ਇਹ ਤਾਂ ਜ਼ਹਿਰ, ਇਹ 'ਚ ਕੈਮੀਕਲ ਪੈ ਰਹੇ ਨੇ। ਕਦੀ ਦੇਖੀ ਤੁਸੀਂ ਬਣਦੀ? ਮੈਂ ਦੇਖੀ, ਸਾਡੇ ਲਾਗੇ ਦੋ ਮਿੱਲਾਂ ਸੀ, ਖੁਦ ਗੰਨੇ ਸੁੱਟ ਕੇ ਆਉਂਦੇ ਨੇ। ਇਹਦੇ 'ਚ ਇੱਕ ਨਾ ਕੈਮੀਕਲ, ਮੈਨੂੰ ਨਾਮ ਨਹੀਂ ਯਾਦ, ਇੰਗਲਿਸ਼ ਆਪਾਂ ਅੰਗਰੇਜ਼ੀ ਘੱਟ ਆਉਂਦੀ ਥੋੜ੍ਹੀ ਜਿਹੀ, ਉਹ ਕਹਿੰਦੇ ਨੇ ਉਹ ਜਿਹੜਾ ਕੈਮੀਕਲ ਹੈ ਨਾ ਜੀ, ਉਹ ਸਾਡੇ ਨੌਜਵਾਨਾਂ ਦੇ ਸ਼ੁਕਰਾਣੂਆਂ 'ਤੇ ਸਿੱਧਾ ਅਸਰ ਪਾਉਂਦਾ, ਜਿਹੜਾ ਚੀਨੀ ਦੇ ਵਿੱਚ ਕੈਮੀਕਲ ਪੈਂਦਾ।
ਅੱਛਾ।
ਤੁਸੀਂ ਇੱਕ ਟੈਸਟ ਕਰ ਲਿਓ, ਦੋ ਨੌਜਵਾਨ ਚੱਕ ਲਓ, ਇੱਕ ਤੁਸੀਂ ਇੱਕ ਹੋਰ ਕੋਈ, ਉਹਨੂੰ 10 ਦਿਨ ਚੀਨੀ ਫੁੱਲ ਖਵਾਓ, ਚਾਹ 'ਚ ਵੀ, ਦੁੱਧ 'ਚ ਵੀ, ਪਾਣੀ 'ਚ ਵੀ, ਜਿੱਦਾਂ ਵੀ ਮਿੱਠਾ, ਅਤੇ ਦੂਜੇ ਬੰਦੇ ਨੂੰ ਗੁੜ ਖਵਾ ਲਿਓ ਅਤੇ ਦੋਨਾਂ ਦੇ ਟੈਸਟ ਕਰਾ ਲਿਓ, ਤਾਂ ਤੁਹਾਨੂੰ ਖੁਦ ਪਤਾ ਚੱਲ ਜਾਏਗਾ।
ਹੂੰ
ਜਿਹੜਾ ਗੁੜ ਆ, ਇਹ ਮਰਦਾਂ ਵਾਸਤੇ ਮਰਦਾਨਾ ਤਾਕਤ ਦਾ ਇੱਕ ਖਜ਼ਾਨਾ ਸੀ।
ਅੱਛਾ।
ਜਿਹੜਾ ਪੁਰਾਣੇ ਬਜ਼ੁਰਗ ਗੁੜ ਕਿਉਂ ਖਾਂਦੇ ਸੀ? ਪੁਰਾਣੇ ਬਜ਼ੁਰਗ ਚੂਰੀਆਂ ਕੁੱਟ-ਕੁੱਟ ਕੇ ਰੋਟੀਆਂ ਦੇ ਉੱਤੇ, ਜਿੱਦਾਂ ਮਕਈ, ਛੋਲਿਆਂ, ਬਾਜਰੇ ਦਾ ਆਟੇ ਦੀਆਂ ਰੋਟੀਆਂ ਬਣਾ ਕੇ ਉਹਨਾਂ 'ਤੇ ਇੱਕ ਰੋੜੀ ਗੁੜ ਦੀ, ਦੋ ਦੋ ਕੜਛੀਆਂ ਘਿਓ ਪਾ ਕੇ ਪਚਾਉਂਦੇ।
ਹੂੰ ਹੂੰ
ਉਹ ਪਚਾਉਣਾ ਵੀ ਬੜਾ ਔਖਾ।
ਹੂੰ
ਪਰ ਜਿਹੜਾ ਬੰਦਾ ਅੱਜ ਵੀ ਗੁੜ ਦੀ ਚੂਰੀ ਖਾਂਦਾ ਨਾ ਭਾਜੀ, ਉਹਦੇ ਟੈਸਟੋ ਲੈਵਲ ਤੇ ਉਹਦੇ ਸ਼ੁਕਰਾਣੂ ਦੂਜਿਆਂ ਨਾਲੋਂ ਵੱਖਰੇ ਪਾਏ ਜਾਣਗੇ।
ਮੈਨੂੰ ਲੱਗਦਾ ਫਿਰ ਸਾਡੇ ਲੋਕ ਜਿਹੜੇ ਨੇ ਗੁੜ ਸ਼ੱਕਰ ਤੋਂ ਦੂਰ ਹੋ ਗਏ ਨੇ, ਇਸੇ ਕਰਕੇ ਅੱਜ ਕੱਲ੍ਹ ਸਮੱਸਿਆਵਾਂ ਵੀ ਆ ਰਹੀਆਂ ਨੇ। ਵਿਆਹ ਤੋਂ 10-10 ਸਾਲ ਹੋ ਗਏ ਨੇ ਤੇ ਬੱਚਿਆਂ ਨੂੰ ਜਨਮ ਨਹੀਂ ਦੇ ਪਾ ਰਹੇ।
ਬਿਲਕੁਲ।
ਟੈਸਟ ਟਿਊਬ ਬੇਬੀ ਸੈਂਟਰਸ ਖੋਲ੍ਹਣ ਦਾ ਵੀ ਫਿਰ ਵੱਡਾ ਕਾਰਨ।
ਇਹ ਨਾ ਜੇ ਮੈਂ ਗੱਲ ਕਰਾਂ ਵੀ ਸਾਰੀ ਦੇ ਪਿੱਛੇ ਇੱਕ ਸਾਜ਼ਿਸ਼ ਆ, ਇਹ ਸਾਰਾ ਪਲਾਨਡ ਕੀਤਾ ਗਿਆ ਪੰਜਾਬੀਆਂ ਨੂੰ ਖਤਮ ਕਰਨ ਵਾਸਤੇ। ਜਦੋਂ 65 71 ਦੀਆਂ ਜੰਗਾਂ ਹੁੰਦੀਆਂ ਸੀ ਨਾ ਪਹਿਲਾਂ, ਮੈਂ ਇਸ 'ਤੇ ਖੋਜ ਵੀ ਕੀਤੀ ਆ ਇਹਦਾ ਸਾਰੀ ਤੁਹਾਨੂੰ। ਉਸ ਟਾਈਮ ਪਾਕਿਸਤਾਨ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਜ਼ਿਕਰ ਕੀਤਾ ਵੀ ਪੰਜਾਬੀਆਂ ਦੇ ਨਾਲ ਮੱਥਾ ਕਿਵੇਂ ਲਾਇਆ ਜਾਵੇ, ਵੀ ਪੰਜਾਬੀ ਐਡੇ ਤਾਕਤਵਰ ਨੇ, ਇੱਕ ਪੰਜਾਬੀ ਮਰਦਾ ਏ ਭਾਰਤੀ ਅਤੇ ਉਹਦੇ ਬਰਾਬਰ ਸਾਡੇ 10-15 ਮਰਦੇ ਨੇ, ਵੀ ਇੰਨੇ ਤਾਕਤਵਰ ਪਾਵਰਫੁੱਲ ਆ, ਇਹਨਾਂ ਨਾਲ ਕਿਵੇਂ ਮੱਥਾ ਲਾਈਏ, ਇਹਨਾਂ ਨੂੰ ਕਿਵੇਂ ਮਾਰੀਏ। ਉੱਥੇ ਇੱਕ ਖੋਜੀ ਸੀਗਾ ਵਿਗਿਆਨੀ, ਉਹਨੇ ਕਿਹਾ ਵੀ ਭੁੱਲ ਜਾਓ, ਤੁਸੀਂ ਇਹਨਾਂ ਨਾਲ ਮੱਥਾ ਨਹੀਂ ਲਾ ਸਕਦੇ, ਤੁਸੀਂ ਇਹਨਾਂ ਦੀ ਆਉਣ ਵਾਲੀ ਨਸਲ ਨੂੰ ਫੜੋ। ਇਹ ਨਾ ਤੁਹਾਡੇ ਤੋਂ ਮਰਿਆ ਮੁੱਕਣਿਆ, ਇਹ ਤੁਸੀਂ ਭੁੱਲ ਜਾਓ। ਇਹਨਾਂ ਦੀ ਆਉਣ ਵਾਲੀ ਨਸਲ ਬਾਰੇ ਸੋਚੋ, ਜਿਹੜੀ ਸ਼ੇਰ ਜੰਮੇ ਨਾ, ਤਾਕਤਵਰ ਬੰਦੇ ਨਾ ਜੰਮੇ। ਅੱਜ ਉਹੀ ਕੀਤਾ, ਇਹ ਸਾਰਾ ਬੜੇ ਤਰੀਕੇ ਨਾਲ ਪਲਾਨ ਕੀਤਾ ਗਿਆ ਸਾਡੇ ਪੰਜਾਬੀਆਂ ਲਈ। ਸਾਨੂੰ ਘਰ ਦੀਆਂ ਖੁਰਾਕਾਂ ਤੋਂ ਦੂਰ ਕੀਤਾ ਗਿਆ। ਠੀਕ ਹੈ ਜੀ। ਅੱਜ ਕੋਈ ਵੀ ਬੱਚਾ ਮਕਈ ਦੀ ਰੋਟੀ ਪਸੰਦ ਨਹੀਂ ਕਰਦਾ ਖਾਣੀ ਨਵਾਂ, ਕੋਈ ਲੱਸੀ ਪੀਣੀ ਪਸੰਦ ਨਹੀਂ ਕਰਦਾ। ਦੁੱਧ 'ਚ ਮਲਾਈ ਆ ਜੇ ਤਾਂ ਉਹਨੂੰ 15 ਵਾਰੀ ਪਾਉਂਦੇ ਜਵਾਕ। ਮੱਖਣ ਕੋਈ ਨਹੀਂ ਰਿਹਾ ਨਹੀਂ, ਘਿਓ ਘਰ ਦਾ ਰਿਹਾ ਨਹੀਂ। ਲੋਕ ਸੋਹਲ ਹੀ ਇੰਨੇ ਹੋ ਗਏ ਵੀ ਡੰਗਰ ਪਾਲਣ ਜੋਗੇ ਨਹੀਂ ਰਹੇ ਹੁਣ ਅੱਜ ਕੱਲ੍ਹ।
ਮੱਕੀ ਦੀ ਰੋਟੀ ਦੀ ਤੁਸੀਂ ਨੇ ਗੱਲ ਕੀਤੀ ਆ, ਅੱਜ ਕੱਲ੍ਹ ਦੀ ਖਾਸ ਤੌਰ ਤੇ ਜਿਹੜੀ ਯੰਗ ਜਨਰੇਸ਼ਨ ਆ, 12-13 ਸਾਲ ਦਾ, 15 ਸਾਲ ਦਾ ਬੱਚਾ, ਉਹ ਮੱਕੀ ਦੀ ਰੋਟੀ ਵਾਕਈ ਪਸੰਦ ਨਹੀਂ ਕਰਦਾ ਕਿ ਮੈਂ ਨਹੀਂ ਖਾਣੀ। ਮੱਕੀ ਦੀ ਰੋਟੀ ਖਾਣ ਦੇ ਵੀ ਕੁਝ ਫਾਇਦੇ ਹੈਗੇ ਨੇ, ਕੁਝ ਸਰੀਰ ਨੂੰ ਕੁਝ ਹੈ ਨੇ ਇਹਦੇ ਬੈਨੀਫਿਟ?
ਮੱਕੀ ਦੀ ਰੋਟੀ ਜਿਹੜੀ ਆ ਨਾ ਜੀ, ਉਹ ਕੰਪਲੈਕਸ ਕਾਰਬ ਨਾਲ ਭਰਪੂਰ ਆ। ਇੱਕ ਹੁੰਦਾ ਬੈਡ ਕਾਰਬ, ਇੱਕ ਹੁੰਦਾ ਕੰਪਲੈਕਸ ਕਾਰਬ। ਜਿਹੜੇ ਬਾਡੀ ਬਿਲਡਿੰਗ ਵਾਲੇ ਜਾਂ ਜਿੰਮ ਵਾਲੇ ਜਾਂ ਐਥਲੀਟ ਕੋਈ ਵੀ ਆ, ਅੱਜ ਕੱਲ੍ਹ ਸਪਲੀਮੈਂਟ ਆਉਂਦੇ ਨਾ ਉਹਨਾਂ ਦੇ ਵੀ ਕੰਪਲੈਕਸ ਕਾਰਬ ਆ।
ਹੂੰ ਹੂੰ
ਜਿਹੜਾ ਕੰਪਲੈਕਸ ਕਾਰਬ ਹੁੰਦਾ ਆ, ਇਹ ਸਾਡੀ ਬਾਡੀ 'ਚ ਹੌਲੀ ਹੌਲੀ ਡਾਈਜੈਸਟ ਹੁੰਦਾ।
ਹੂੰ
ਜਿਹੜਾ ਬੈਡ ਕਾਰਬ ਆ, ਇਹਨੇ ਉਸੇ ਵੇਲੇ 10-15 ਮਿੰਟ 'ਚ ਡਾਈਜੈਸਟ ਹੋ ਜਾਣਾ।
ਹੂੰ
ਹੁਣ ਮੰਨ ਲਓ ਵੀ ਬ੍ਰੈਡ ਆ, ਮੈਦਾ ਵਾ, ਇਹ ਸਾਰਾ ਬੈਡ ਕਾਰਬ ਆ। ਸ਼ੂਗਰ ਆ, ਜਿੰਨੇ ਕੋਲਡ ਡਰਿੰਕਾਂ, ਸਪਾਈਸੀ, ਇਹ ਸਾਰਾ ਬੈਡ ਕਾਰਬ 'ਚ ਆ ਜਾਂਦਾ। ਕੰਪਲੈਕਸ ਕਾਰਬ ਆਉਂਦੀ ਆ ਮੱਕੀ, ਛੋਲੇ, ਬਾਜਰਾ, ਇਹ ਚੀਜ਼ਾਂ ਹੁੰਦੀਆਂ ਕੰਪਲੈਕਸ ਕਾਰਬ। ਇਹਨਾਂ ਨੂੰ ਪੁਰਾਣੇ ਬਜ਼ੁਰਗ ਤਾਂ ਹੀ ਕੰਮ ਕਰਕੇ ਪਚਾਉਂਦੇ ਸੀ ਕਿਉਂਕਿ ਇਹ ਛੇਤੀ ਡਾਈਜੈਸਟ ਨਹੀਂ ਹੁੰਦੇ। ਇਹ ਵੀ ਜਿਹੜਾ ਹਾਰਡ ਵਰਕ ਕਰਦਾ ਹੈ ਜਾਂ ਭੱਜ ਦੌੜ ਵਾਲਾ ਬੰਦਾ ਉਹੀ ਪਚਾ ਸਕਦਾ, ਜਿਹਨੇ ਵਿਹਲੇ ਬੈਠਣਾ, ਕੁਰਸੀ 'ਤੇ ਬੈਠਣਾ, ਉਹਨੂੰ ਨਹੀਂ ਪਚਦਾ।
ਮਤਲਬ ਤੁਸੀਂ ਬਾਡੀ ਬਿਲਡਿੰਗ ਦੀ ਹਨਾ ਗੱਲ ਕੀਤੀ ਕਿ ਬਾਡੀ ਬਿਲਡਰ ਦੇ ਲਈ ਬਾਡੀ ਬਿਲਡਿੰਗ ਇੱਕ ਬਹੁਤ ਮਹਿੰਗੀ ਗੇਮ ਆ ਬਾਬੇ, ਤੁਸੀਂ ਵੀ ਹਨਾ ਇਹ ਚੀਜ਼ ਕੀਤੀ ਆ, ਜਿਮ ਦਾ ਸ਼ੌਂਕ ਤੁਸੀਂ ਵੀ ਪਾਲਿਆ।
ਬਿਲਕੁਲ ਜੀ, ਹਾਂਜੀ ਹਾਂਜੀ,
ਫਿਰ ਇਸ ਦਾ ਮਤਲਬ ਕਿ ਮਹਿੰਗੇ ਡੱਬੇ ਲੈਣ ਨਾਲੋਂ ਇੱਕ ਗਰੀਬ ਘਰ ਦਾ ਬੱਚਾ ਮੱਕੀ ਦੀ ਰੋਟੀ ਜਾਂ ਛੋਲੇ ਇਸ ਤਰ੍ਹਾਂ ਦਾ ਖਾ ਕੇ ਵੀ ਆਪਣਾ ਉਹ ਸੁਪਨਾ ਜਿਹੜਾ ਉਹ ਪੂਰਾ ਕਰ ਸਕਦਾ ਹੈ।
ਬਿਲਕੁਲ ਕਰ ਸਕਦਾ। ਮੈਂ ਇੱਕ ਸਿੰਪਲ ਦੇਣਾ ਥੋੜ੍ਹੀ ਜੀ, ਆਪਣਾ ਉਸਤਾਦ ਵਿਚਾਰਾ ਵੱਡਾ ਬਾਈ ਐਕਸਪਾਇਰ ਹੋ ਗਿਆ, ਵਰਿੰਦਰ ਘੁੰਮਣ।
ਹੂੰ।
ਆਪਣੇ ਭਾਰਤ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਸਰੀਰ ਉਸ ਬੰਦੇ ਦਾ ਸੀ।
ਕੋਈ ਸ਼ੱਕ ਨਹੀਂ,
ਉਹਨੇ ਕਦੀ ਮੀਟ ਅੰਡਾ ਨਹੀਂ ਸੀ ਖਾਧਾ, ਪਿਓਰ ਵੈਜੀਟੇਰੀਅਨ ਸੀਗਾ।
ਕੋਈ ਸ਼ੱਕ ਨਹੀਂ। ਹੂੰ
ਉਸ ਬੰਦੇ ਨੂੰ ਮੈਂ ਮਿਲਿਆ ਵੀ ਇੱਕ ਵਾਰ, ਅਤੇ ਜਿੱਦਣ ਮੈਂ ਮਿਲਿਆ ਸਰਦੀਆਂ ਦੇ ਦਿਨ ਸੀਗੇ, ਅਤੇ ਉਹਨੇ ਮੈਨੂੰ ਰੋਟੀ ਖਵਾ ਕੇ ਘਰੋਂ ਘੱਲਿਆ ਆਪਣੇ ਲੁਧਿਆਣੇ ਸਾਈਡ ਮੈਂ ਮਿਲਿਆ ਸੀ ਉਹਨੂੰ।
ਹੂੰ।
ਮੱਕੀ ਦੀਆਂ ਰੋਟੀਆਂ, ਸਰ੍ਹੋਂ ਦਾ ਸਾਗ, ਬਾਜਰੇ ਦੀਆਂ ਰੋਟੀਆਂ ਉਹਦੇ ਥਾਲ 'ਚ ਪਈਆਂ ਸੀ।
ਵਰਿੰਦਰ ਘੁੰਮਣ ਦੇ।
ਹਾਂ, ਅਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਬਾਈ ਜੀ ਵੀ ਤੁਸੀਂ ਵੀ ਪੁਰਾਣੇ ਟਾਈਪ ਦੇ ਵੀ ਆਹ ਰੋਟੀ ਬੜੀ ਸਖਤ ਆ। ਕਹਿੰਦਾ ਵੀ ਇਹ ਪਿਓਰ ਬਾਜਰੇ ਦੀ, ਇਕੱਲੇ ਬਾਜਰੇ ਦੀ ਰੋਟੀ ਆ ਇਹ। ਫਿਰ ਉਹਨੇ ਮੈਨੂੰ ਇਹ ਗੱਲਾਂ ਉਹਨੇ ਵੀ ਸਮਝਾਈਆਂ, ਚਲੋ ਪਤਾ ਸੀ ਆਪਾਂ ਵੀ ਜਿੱਦਾਂ ਵਿਚਰੇ। ਉਹ ਕਹਿੰਦਾ ਵੀ ਇਹ ਕੰਪਲੈਕਸ ਕਾਰਬ ਹੈ ਨਾ, ਹੁਣ ਮੈਂ ਇੰਨੀਆਂ ਕੁ ਰੋਟੀਆਂ ਖਾ ਲੈਣੀਆਂ ਵਾ, ਇਹ ਸ਼ਾਮਾਂ ਤੱਕ ਮੈਨੂੰ ਭੁੱਖ ਨਹੀਂ ਲੱਗਣੀ। ਇਹ ਸਲੋ ਸਲੋ ਕਾਰਬ ਡਾਈਜੈਸਟ ਹੋਣਾ ਵਾ ਅਤੇ ਸਲੋ ਸਲੋ ਜਿਵੇਂ ਜਿਵੇਂ ਡਾਈਜੈਸਟ ਹੋਣਾ, ਇਹ ਮਸਲਾਂ 'ਚ ਜਾਣਾ ਵਾ। ਜਿਹੜਾ ਕਾਰਬ ਬੈਡ ਆ, ਇੱਕੇ ਦਮ 10-15 ਮਿੰਟ 'ਚ ਡਾਈਜੈਸਟ ਹੋ ਗਿਆ, ਉਹ ਥੋੜ੍ਹਾ ਬਹੁਤ ਮਸਲ ਨੇ ਖਿੱਚਣਾ ਵਾ, ਉਨੇ ਕੁ ਟਾਈਮ 'ਚ ਵਾਧਾ ਵੇਸਟ, ਵਾਧਾ ਸਟੋਰ ਹੋ ਜਾਣਾ ਬੋਡੀ ਦੇ।
ਹੂੰ, ਉਹ ਫਿਰ
ਹੁਣ ਅੱਜ ਕੱਲ੍ਹ ਤੁਸੀਂ ਸਰੀਰ ਦੇਖ ਲਓ ਬੱਚਿਆਂ ਦੇ, ਲਮਕੇ ਪਏ ਨੇ, ਮੋਟਾਪੇ ਦੇ ਸ਼ਿਕਾਰ ਬਹੁਤ ਜ਼ਿਆਦਾ ਬੱਚੇ ਹੋ ਰਹੇ ਆਪਣੇ।
ਹੂੰ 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 ਹੂੰ
ਉਹਦਾ ਕਾਰਨ ਇਹ ਆ ਵੀ ਬੈਡ ਸ਼ੂਗਰ, ਚਿੱਟੀ ਚੀਨੀ।
ਹੂੰ।
ਜਦੋਂ ਉਹ ਕੈਮੀਕਲ ਅੰਦਰ ਜਾਂਦਾ ਆ, ਉਹ ਆਪਣੇ ਸਪਰਮ ਕਾਊਂਟ, ਸ਼ੁਕਰਾਣੂਆਂ ਨੂੰ ਖਤਮ ਕਰ ਦਿੰਦਾ। ਜਦੋਂ ਉਹ ਘੱਟ ਗਿਆ, ਟੈਸਟੋ ਲੈਵਲ ਡਾਊਨ ਪੈ ਗਿਆ, ਫਿਰ ਬੰਦੇ 'ਤੇ ਮੋਟਾਪਾ ਆਉਣਾ ਹੀ ਆਉਣਾ। ਜਿਹੜੇ ਬੰਦੇ 'ਤੇ ਮੋਟਾਪਾ ਆਉਣਾ ਸਟਾਰਟ ਹੋ ਗਿਆ, ਸਮਝ ਲਓ ਵੀ ਇਹਦਾ ਟੈਸਟੋ ਲੈਵਲ ਡਾਊਨ ਜਾ ਰਿਹਾ।
ਅੱਛਾ, ਇੱਕ ਨਾ ਆਮ ਘਰਾਂ ਦੇ ਵਿੱਚ ਇੱਕ ਬੱਚਿਆਂ ਦੇ ਆਮ ਜਿਹੀ ਇੱਕ ਸਮੱਸਿਆ ਜਿਹੜੀ ਉਹ ਆਪਣੀ ਪੀੜ੍ਹੀ ਦੇ ਵਿੱਚ ਵੀ ਬਾਬੇ ਹੁੰਦੀ ਸੀ ਹਨਾ, ਕਿ ਬੱਚੇ ਬੇਸ਼ੱਕ ਮਾਂ-ਬਾਪ ਖਾਣ ਪੀਣ ਦਾ ਜਿੰਨਾ ਮਰਜ਼ੀ ਉਹਨਾਂ ਨੂੰ ਧਿਆਨ ਰੱਖ ਲੈਣ, ਦੁੱਧ ਦੇਣ ਉਹਨਾਂ ਨੂੰ, ਹੋਰ ਹੈਲਦੀ ਚੀਜ਼ਾਂ ਜਿਹੜੀਆਂ ਨੇ ਦੇਣ, ਪਰ ਫਿਰ ਵੀ ਬੱਚੇ ਮਿੱਟੀ ਖਾਣ ਵੱਲ ਨੂੰ ਬਹੁਤ ਭੱਜਦੇ ਨੇ।
ਹਾਂਜੀ, ਉਹਦਾ ਇਹ ਕਾਰਨ ਹੈ ਜਦੋਂ
ਉਹ ਰੀਜ਼ਨ ਕੀ ਆ ਤੇ ਇਹਦਾ ਤੋੜ ਕੀ ਆ ਫਿਰ ਮਾਵਾਂ, ਕਿਉਂਕਿ ਮੈਨੂੰ ਲੱਗਦਾ ਇਹ ਚੀਜ਼ ਬਹੁਤ ਦੇਖਣਗੀਆਂ ਹਨਾ ਕਿ ਸਾਡੀ ਜਾਨ ਛਡਾਓ, ਸਾਡੇ ਬੱਚੇ ਜਿਹੜੇ ਨੇ ਮਿੱਟੀ ਬਹੁਤ ਖਾਂਦੇ ਨੇ, ਜਾਂ ਜਿਹੜੇ ਚੌਕ ਵਗੈਰਾ ਇਸ ਤਰ੍ਹਾਂ ਦੇ ਹਨਾ।
ਰੀਜ਼ਨ ਮੈਂ ਦੱਸਦਾ ਤੁਹਾਨੂੰ, ਜਦੋਂ ਬੱਚਾ ਮਿੱਟੀ ਖਾਂਦਾ ਨਾ, ਇਹ ਸਮੱਸਿਆ ਆਉਂਦੀ ਆ 4, 5.5 ਸਾਲ ਤੋਂ ਪਹਿਲਾਂ ਪਹਿਲਾਂ ਆਉਂਦੀ ਜ਼ਿਆਦਾ।
ਹੂੰ
ਜਦੋਂ ਬੱਚਾ 5 ਸਾਲ ਤੱਕ ਜਾਂਦਾ, ਪਹਿਲਾਂ ਤਾਂ ਉਹ ਮਾਂ ਦਾ ਦੁੱਧ ਪੀਂਦਾ, ਫਿਰ ਉਹਨੂੰ ਹੌਲੀ ਹੌਲੀ ਸੀਸੀ ਵਾਲੇ ਬੋਤਲ ਵਾਲੇ ਦੁੱਧ 'ਤੇ ਬੱਚੇ ਨੂੰ ਕਰ ਦਿੱਤਾ ਜਾਂਦਾ। ਕਦੀ ਗਾਂ ਦਾ ਮਿਲ ਗਿਆ, ਕਦੀ ਮੱਝ ਦਾ ਮਿਲ ਗਿਆ, ਕਦੀ ਕਿਤਿਓਂ ਮਿਲ ਗਿਆ, ਹੈ ਨਾ।
ਹੂੰ
ਉਹ ਜਦੋਂ ਬੱਚਾ ਦੁੱਧ ਪੀਂਦਾ ਨਾ ਤਰ੍ਹਾਂ ਤਰ੍ਹਾਂ ਦੇ, ਉਦੋਂ ਉਹਦੇ ਅੰਦਰ ਕਿਰਮ ਪੈਦਾ ਹੁੰਦੇ ਨੇ ਬੱਚੇ ਦੇ ਅੰਦਰ।
ਜਦੋਂ ਕਿਰਮ ਪੈਦਾ ਹੋ ਗਏ, ਉਦੋਂ ਬੱਚੇ ਦਾ ਧਿਆਨ ਵਧੋ ਵੱਧ ਮਿੱਟੀ ਵੱਲ ਜਾਣਾ ਹੀ ਜਾਣਾ। ਮਿੱਟੀ ਖਾਣ ਦਾ ਕਾਰਨ ਹੀ ਇਹ ਆ, ਬੱਚਿਆਂ ਦੇ ਅੰਦਰ ਕਿਰਮ ਪੈ ਜਾਂਦੇ ਆ ਦੁੱਧ ਵਾਲੇ।
ਫਿਰ ਨੁਸਖਾ ਕੀ ਆ ਫਿਰ ਇਹਦਾ? ਬੱਚਾ ਕੋਈ ਲੱਗ ਗਿਆ ਕਿਸੇ ਮਾਂ ਦਾ, ਮਿੱਟੀ ਖਾਣ ਲੱਗ ਗਿਆ ਜਾਂ ਇਸ ਤਰ੍ਹਾਂ ਦੀ ਚੀਜ਼ਾਂ ਖਾਣ ਲੱਗ ਗਿਆ, ਉਹਨੂੰ ਹਟਾਵੇ ਕਿਵੇਂ ਇੱਕ ਮਾਂ ਜਿਹੜੀ ਆ?
ਜਿੱਦਾਂ ਮੰਨ ਲਓ ਅੱਜ ਕੱਲ੍ਹ ਤਾਂ ਚਲੋ ਹੁਣ ਬੱਚਿਆਂ ਦੀ ਮੈਡੀਕਲ 'ਤੇ ਕਿਰਮਾਂ ਦੀ ਮੈਡੀਸਿਨ ਮਿਲ ਜਾਂਦੀ ਬਹੁਤ ਵਧੀਆ, ਸਿਰਪ ਆ ਜਾਂਦੇ ਨੇ ਛੋਟੇ ਬੱਚਿਆਂ ਦੇ ਡਰੋਪਸ ਕਿਰਮਾਂ ਵਾਸਤੇ। ਪਰ ਜੇ ਬੱਚਾ ਜ਼ਿਆਦਾ ਚਿਰ ਖਾਂਦਾ ਰਿਹਾ, ਉਹਨੂੰ ਆਦਤ ਪੈ ਗਈ ਆ, ਉਹਦੀ ਆਦਤ ਕਿਵੇਂ ਛਡਾਉਣੀ ਆ? ਇੱਕ ਚਮਚਾ ਅਜਵਾਇਣ ਦਾ ਲੈਣਾ, ਇੱਕ ਲੈਣਾ ਸੌਂਫ ਦਾ, ਅਤੇ ਇੱਕ ਤੁਰੀ ਲਸਣ ਦੀ ਲੈ ਲਓ ਅਤੇ ਇੱਕ ਲੈ ਲਓ ਅਦਰਕ ਦੀ, ਛੋਟੀ ਛੋਟੀ ਬਿਲਕੁਲ ਮਾਤਰਾ ਘੱਟ। ਅਤੇ ਇਹਨਾਂ ਚਾਰੇ ਚੀਜ਼ਾਂ ਨੂੰ ਕੁੱਟ ਕੇ ਉਹਦੀ ਪੇਸਟ ਜਿਹੀ ਸ਼ਹਿਦ ਵਾਂਗੂ ਤਿਆਰ ਹੋਣੀ ਆ। ਅਤੇ ਜੇ ਪਿਓਰ ਸ਼ਹਿਦ ਮਿਲਦਾ ਤਾਂ, ਨਹੀਂ ਤਾਂ ਅਦਰਵਾਈਜ਼ ਬਾਜ਼ਾਰ ਵਾਲਾ ਤਾਂ ਲੈਣਾ ਹੀ ਨਹੀਂ ਕੋਈ, ਡਾਬਰ ਡੂਬਰ ਕੁਛ ਨਹੀਂ ਲੈਣਾ। ਜੇ ਪਿਓਰ ਹੈਗਾ ਸ਼ਹਿਦ ਕਿਸੇ ਲਾਗੇ ਤਾਂ ਇੱਕ ਚਮਚ ਸ਼ਹਿਦ ਵਿੱਚ ਰਲਾ ਲਓ, ਉਹ ਉਹਨੂੰ ਸਵੇਰੇ ਸ਼ਾਮੀ ਚਟਾ ਦਿਓ। ਜੇ ਥੋੜ੍ਹਾ ਜਿਹਾ ਵੱਡਾ ਖਾਣ ਜੋਗਾ, ਅੱਧੇ ਚਮਚ ਨਾਲ ਚੌਥਾ ਹਿੱਸਾ ਖਵਾ ਦਿਓ ਉਹਨੂੰ, ਉੱਪਰ ਉਹਨੂੰ ਗਰਮ ਕੋਸਾ ਦੁੱਧ ਪਿਆ ਦਿਓ। ਜਿਹੜੀ ਅਜਵਾਇਣ ਅਤੇ ਅਦਰਕ ਆ ਨਾ, ਇਹਦੇ 'ਚ ਇਹੋ ਜਿਹੇ ਐਕਸੀਡੈਂਟ ਆ ਜਿਹੜੇ ਬੰਦੇ ਨੂੰ ਕਈਆਂ ਦਾ ਨਸ਼ਾ ਛਡਾਉਣ 'ਚ ਵੀ ਕਾਰਗਰ ਸਾਬਤ ਹੁੰਦੇ ਆ।
ਅੱਛਾ,
ਇਹ ਪਤਾ ਹੀ ਨਹੀਂ ਕਿਸੇ ਨੂੰ ਇਹਦੇ ਬਾਰੇ।
ਇਹਦੇ ਬਾਰੇ ਥੋੜਾ ਖੁੱਲ੍ਹ ਕੇ ਦੱਸੋ। ਤੁਸੀਂ ਇੱਕ ਸਮੱਸਿਆ ਤੋਂ ਨਿਕਲ ਕੇ ਬਹੁਤ ਵੱਡੀ ਸਮੱਸਿਆ ਪੰਜਾਬ ਦੀ ਫੜ ਲਈ ਹਨਾ, ਕਿ ਨਸ਼ਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਫੈਲਿਆ ਹੋਇਆ। ਨਸ਼ਾ ਛੱਡਣਾ ਚਾਹੁੰਦੇ ਨੇ, ਕੋਈ ਇੰਨਾ ਸਮਰੱਥ ਨਹੀਂ ਕਿ ਉਹ ਮਹਿੰਗੇ ਡਾਕਟਰਾਂ ਦੇ ਕੋਲ ਆਪਣਾ ਇਲਾਜ ਕਰਵਾ ਸਕੇ ਜਾਂ ਮਹਿੰਗੇ ਸੈਂਟਰਾਂ ਦੇ ਵਿੱਚ ਆਪਣਾ ਇਲਾਜ ਕਰਵਾ ਸਕੇ, ਪਰ ਉਹ ਨਸ਼ਾ ਛੱਡਣਾ ਚਾਹੁੰਦਾ, ਉਹ ਬੰਦਾ ਆਪਣੇ ਪਰਿਵਾਰ ਦੇ ਵਿੱਚ ਆਉਣਾ ਚਾਹੁੰਦਾ।
ਹਾਂ ਹਾਂ,
ਤੁਸੀਂ ਸ਼ਹਿਦ ਦੀ ਜਾਂ ਜਿਹੜੀ ਆ ਅਦਰਕ ਦੀ ਤੁਸੀਂ ਨੇ ਗੱਲ ਕੀਤੀ ਆ, ਇਸ ਦੇ ਮਦਦ ਦੇ ਨਾਲ ਨਸ਼ਾ ਕਿਵੇਂ ਛੱਡਿਆ ਜਾ ਸਕਦਾ ਬਈ?
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਜਦੋਂ ਬੰਦਾ ਨਵਾਂ ਨਵਾਂ ਨਸ਼ਾ ਕਰਦਾ, ਉਦੋਂ ਸ਼ੌਂਕਾਂ 'ਚ ਚਾਅ 'ਚ ਕਰਦਾ, ਮਜ਼ਾ ਆਉਂਦਾ ਉਹਨੂੰ, ਠੀਕ ਆ, ਦਿਨੋਂ ਦਿਨ ਡੋਜ਼ ਵੱਧ ਜਾਂਦੀ। ਪਰ ਬਾਅਦ 'ਚੋਂ ਜਾ ਕੇ ਉਹਦੀ ਮਜਬੂਰੀ ਬਣ ਜਾਂਦੀ, ਫਿਰ ਉਹਨੂੰ ਤੜਪ ਵੱਜਦੀ, ਟੋਟ ਵੱਜਦੀ ਹੈ ਜੇ ਨਾ ਨਸ਼ਾ ਮਿਲੇ, ਫਿਰ ਉਹ ਫਸ ਜਾਂਦਾ, ਫਿਰ ਉਹ ਮਜਬੂਰ ਹੋ ਜਾਂਦਾ ਕਰਨ 'ਤੇ।
ਹੂੰ ਹੂੰ
ਅਤੇ ਇੰਨੇ ਪੈਸੇ ਕਿਸੇ ਤੋਂ ਹੁੰਦੇ ਨਹੀਂ, ਜੇ ਕੋਈ ਛੋਟੇ ਘਰ ਦਾ ਬੱਚਾ ਲਾ ਲਓ, ਫਿਰ ਉਹ ਚੀਜ਼ਾਂ ਵੇਚਣ 'ਤੇ ਮਜਬੂਰ ਹੋ ਜਾਂਦਾ, ਚੋਰੀਆਂ ਕਰਨ 'ਤੇ ਵੀ ਮਜਬੂਰ ਹੁੰਦਾ, ਹੈ ਨਾ।
ਹੂੰ
ਅਤੇ ਜੇ ਕੋਈ ਵਾਪਸ ਆਉਣਾ ਚਾਹੁੰਦਾ ਵਾ, ਜੇ ਕੋਈ ਕਹਿੰਦਾ ਵੀ ਮੈਂ ਨਸ਼ਾ ਛੱਡਣਾ ਵਾ ਪਰ ਮੈਨੂੰ ਤੋੜ ਵੱਜਦੀ ਹੈ, ਤੋੜ ਦਾ ਹੱਲ ਨਹੀਂ ਹੈਗਾ, ਤੋੜ ਦਾ ਹੱਲ ਵੀ ਹੈਗਾ।
ਹੂੰ
ਉਸ ਬੰਦੇ ਨੂੰ ਖਾਲੀ ਪੇਟ ਦਹੀਂ ਖਵਾਉਣਾ ਸਟਾਰਟ ਕਰ ਦਿਓ। ਇੱਕ ਹਫ਼ਤੇ ਦਾ ਕੋਰਸ ਆ, ਹਫ਼ਤਾ ਬੰਦੇ ਨੂੰ ਘਰੋਂ ਨਾ ਨਿਕਲਣ ਦਿਓ।
ਹੂੰ
ਅਤੇ ਜੇ ਉਹਨੂੰ ਤੜਪ ਵੱਜਦੀ ਆ, ਲੱਤਾਂ ਲੁੱਤਾਂ ਟੁੱਟਦੀਆਂ ਜ਼ਿਆਦੀਆਂ, 2-4 ਦਿਨ ਰੋਜ਼ ਉਹਨੂੰ ਸਵੇਰੇ ਸ਼ਾਮੀ ਤਾਕਤ ਦਾ ਟੀਕਾ ਲਵਾਈ ਜਾਓ ਕਿਸੇ ਵੀ ਲਾਗੇ ਨੀਅਰ ਮੈਡੀਕਲ ਤੋਂ, ਨੇਰੋਬੀਨ ਦਾ, ਠੀਕ ਆ, B12 ਦਾ, ਉਹਦੇ 'ਚ ਸਾਰੇ ਵਿਟਾਮਿਨ ਹੁੰਦੇ ਆ, ਉਹ ਟੀਕੇ ਇੰਜੈਕਸ਼ਨ ਲਾਉਣੇ ਸ਼ੁਰੂ ਕਰ ਦਿਓ, ਪੀੜਾਂ ਦੀਆਂ ਗੋਲੀਆਂ ਦੇ ਦਿਓ ਨਾਲ, ਇੱਕ ਸਵੇਰੇ, ਇੱਕ ਦੁਪਹਿਰੇ, ਇੱਕ ਸ਼ਾਮੀ, ਵੀ ਉਹਨੂੰ ਥੋੜ੍ਹਾ ਦਵਾਈ ਨਾਲ ਵੀ ਜਿਹੜੇ ਜ਼ਿਆਦਾ ਤੜਫੂਗਾ ਉਹ ਹਟ ਜਾਊਗਾ, 70% ਉਹਦੀ ਤੜਫ ਘੱਟ ਜਾਊਗੀ ਇਸ ਚੀਜ਼ ਨਾਲ। ਅਤੇ ਜਿਹੜੀ ਉਹਦੀ ਆਦਤ ਹਟਾਉਣੀ ਆ, ਇਹ ਇੱਕ ਨਾ ਆਪਣੇ ਦਿਮਾਗ ਦੇ ਵਿੱਚ ਨਾ ਸਿਰ ਲਾਗੇ ਡਿਪਲੋਮੈਂਟ ਐਸਿਡ ਹੁੰਦਾ ਵਾ, ਜਿਹੜਾ ਬਣਦਾ ਵਾ ਨਸ਼ੇ ਨਾਲ। ਜਦੋਂ ਆਪਾਂ ਨਸ਼ਾ ਨਹੀਂ ਕਰਦੇ ਤਾਂ ਉਹ ਫਿਰ ਡਿਪਲੋਮੈਂਟ ਤੇਜ਼ ਹੁੰਦਾ।
ਬੰਦੇ ਦਾ ਧਿਆਨ ਜਾਂਦਾ, ਤੜਫ ਲੱਗਦੀ ਵੀ ਫਟਾਫਟ ਜਿੱਥੋਂ ਵੀ ਮਿਲਦਾ ਬਸ ਮੈਂ ਖਾ ਲਵਾਂ। ਉਸ ਨੂੰ ਹਟਾਉਣ ਲਈ ਇੱਕ ਤਾਂ ਦਹੀਂ ਕਾਰਗਰ ਆ। ਸਵੇਰੇ ਉੱਠ ਕੇ ਅੱਧਾ ਲੀਟਰ ਜਾਂ ਲੀਟਰ ਦਹੀਂ ਖਾਵੇ ਬੰਦਾ ਦੱਬ ਦੱਬ ਕੇ, ਅਤੇ ਉਹ ਡਿਪਲਾਮੈਂਟ ਜਿਹੜਾ ਦਹੀਂ ਆ ਫਿਰ ਉਹਨੂੰ ਦਹੀਂ ਉਹਨੂੰ ਢਾਹ ਦਿੰਦਾ, ਖਤਮ ਕਰਦਾ ਵਾ। ਦੂਜੀ ਗੱਲ ਆ ਜਿਹੜੀ ਆਦਤ ਪਈ ਆ ਛੁਟਕਾਰਾ ਕਰਾਉਣਾ, ਜਿੱਦਾਂ ਕਈ ਆਪਣੇ ਵੀ ਹੁੰਦੇ ਆ ਹੈ ਨਾ ਵੀ ਵੱਖਰੀ ਵੱਖਰੀ ਕਿਸੇ ਨੇ ਪਾਈ ਹੁੰਦੀ ਚੀਜ਼, ਕੋਈ ਆਹ ਖਾਂਦਾ, ਕੋਈ ਦੂਜੀ ਪੀਂਦਾ, ਕੋਈ ਕਿੱਦਾਂ।
ਹੂੰ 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 ਹੂੰ
ਉਹਦੇ ਲਈ ਅਜਵਾਇਣ ਅਤੇ ਅਦਰਕ ਬੜੀ ਤਕੜੀ ਚੀਜ਼ ਆ।
ਚੱਬਣਾ ਉਹ।
ਜਿੱਦਾਂ ਮੰਨ ਲਓ ਬੰਦੇ ਨੂੰ ਆਦਤ ਪਈ ਆ, ਹੁਣ ਫਿਰ ਵੀ ਇਹਦਾ ਦਿਲ ਕਰਦਾ ਪਿਆ ਕਿਸੇ ਚੀਜ਼ ਨੂੰ, ਅੱਧਾ ਚਮਚਾ ਅਜਵਾਇਣ ਦਾ ਮੂੰਹ 'ਚ ਬਸ ਚੱਬ ਲਏ, 2-4 ਮਿੰਟ ਚੱਬ ਕੇ ਫਿਰ ਉਹਨੂੰ ਲੰਘਾਵੇ। ਤੁਸੀਂ ਕਰਕੇ ਵੇਖ ਲਿਓ, ਜੇ 5 ਮਿੰਟ 'ਚ ਬੰਦਾ ਕਵੇ ਨਾ ਵੀ ਯਾਰ ਵਾਕਿਆ ਮੈਨੂੰ ਥੋੜ੍ਹਾ ਜਿਹਾ ਚੈਨ ਮਿਲ ਗਿਆ। ਜਿਹੜਾ ਅਦਰਕ ਆ ਉਹਦੀ ਥੋੜ੍ਹੀ ਜਿਹੀ ਤੁਰੀ ਲੈ ਕੇ ਛਿੱਲ ਕੇ ਆਪਣੇ ਕੋਲ ਲਿਫਾਫੇ 'ਚ ਪਾ ਕੇ ਜਾਂ ਤਾਂ ਡੱਬੀ 'ਚ ਪਾ ਕੇ ਜੇਬ 'ਚ ਰੱਖੇ। ਜਦੋਂ ਵੀ ਤੜਪ ਵੱਜਦੀ ਧਿਆਨ ਜਾਂਦਾ ਵੀ ਕਿਸੇ ਚੀਜ਼ ਵੱਲ ਹੈ ਨਾ, ਕੋਈ ਸਿਗਰਟ ਵੱਲੇ, ਕੋਈ ਤੰਬਾਕੂ ਵੱਲੇ, ਕਿੱਦਾਂ ਵੀ, ਉਹ ਅਦਰਕ ਦੀ ਤੁਰੀ ਨੂੰ ਲੈ ਕੇ ਮੂੰਹ 'ਚ ਪਾ ਕੇ ਚਿੱਥ ਚਿੱਥ ਕੇ ਉਹਦਾ ਰਸਾ ਚੂਸਣਾ ਬਸ।
ਉਹਦੇ ਨਾਲ।
ਉਹਦੇ ਉਸੇ ਵੇਲੇ ਹੀ ਉਹਦੇ ਜਿਹੜੇ ਕਿਰਮ ਹੁੰਦੇ ਨਾ ਇਸ ਚੀਜ਼ ਦੇ, ਇਹ ਵੀ ਕਿਰਮ ਹੁੰਦੇ ਪੇਟ ਦੇ ਵਿੱਚ, ਉਹ ਕਿਰਮ ਜਦੋਂ ਜਾਗਦੇ ਆ ਫਿਰ ਉਹ ਮੰਗਦੇ ਆ, ਫਿਰ ਬੰਦਾ ਕਿਸੇ ਵੀ ਹੱਦ ਤੱਕ ਜਾਂਦਾ ਵੀ ਮੈਂ ਇਹਨਾਂ ਨੂੰ ਵੀ ਸੁੱਟਣਾ ਆਪਣੇ ਅੰਦਰ। ਜਵੈਣ ਅਤੇ ਅਦਰਕ ਦੋ ਚੀਜ਼ਾਂ ਵਾ ਜਿਹੜੀਆਂ ਹਰ ਤਰ੍ਹਾਂ ਦੇ ਕੈਮੀਕਲ ਅਤੇ ਹਰ ਤਰ੍ਹਾਂ ਦੇ ਰਸਾਇਣਿਕ ਜਿਹੜੇ ਪੇਟ 'ਚ ਆ ਕੀੜੇ, ਉਹਨਾਂ ਨੂੰ ਸ਼ਾਂਤ ਕਰ ਦਿੰਦਾ ਉਸ ਵੇਲੇ।
ਕਾਫੀ ਲੋਕ ਫਿਰ ਹੁਣ ਇੱਥੇ ਹੀ ਦੂਜੇ ਨਸ਼ੇ ਦੇ ਉੱਪਰ ਮੈਂ ਆ ਜਾਵਾਂ, ਕਾਫੀ ਲੋਕ ਦਾਰੂ ਦੇ ਐਡਿਕਟਡ ਹੁੰਦੇ ਨੇ। ਉਹ ਦਾਰੂ ਦੇ ਹੀ ਇੰਨੇ ਕੁ ਸ਼ਦਾਈ ਹੁੰਦੇ ਨੇ ਕਿ ਉਹਨਾਂ ਨੂੰ ਸ਼ਾਮ ਨੂੰ, ਜਿਵੇਂ ਅਕਸਰ ਆਪਾਂ ਪਿੰਡਾਂ 'ਚ ਸੁਣਦੇ ਹਾਂ, ਕਹਿ ਜਾਂਦੇ ਨੇ ਕਿ 6 ਵੱਜਦੇ ਨੇ ਤੇ ਕੀੜੇ ਜੇ ਤੰਗ ਲੱਗ ਜਾਂਦੇ ਨੇ ਕਰਨ ਦਾਰੂ ਦੇ।
ਹੂੰ ਹੂੰ ਉਹ ਡਿਪਲਾਮੈਂਟ ਦਾ ਹੀ ਸਾਰਾ ਸੀਨ ਆ ਦਿਮਾਗ ਦਾ, ਉਹ ਕੁਛ ਨਹੀਂ ਇਹੀ ਇਹੀ ਪਰ ਜਿਹੜਾ ਮਨ ਆ ਛੱਡਣ ਦਾ ਉਹ 'ਤੇ ਅਸਰ ਕਰੂਗੀ, ਦੂਜੇ 'ਤੇ ਨਹੀਂ।
ਉਹ ਵੀ ਆਹੀ ਹੱਲ ਫਿਰ ਸੇਮ।
ਹੁਣ ਆਪਾਂ ਮੰਨ ਲਓ ਉਹਨੂੰ ਅਦਰਕ ਖਵਾਈ ਜਾਂਦੇ ਹਾਂ, ਜਵੈਣ ਖਵਾਈ ਜਾਂਦੇ ਹਾਂ, ਉਹਦਾ ਮਨ ਹੀ ਨਹੀਂ ਛੱਡਣ ਦਾ ਤੇ ਉੱਥੇ ਉਹਨੇ ਅਦਰਕ ਨੇ ਕੁਛ ਨਹੀਂ ਕਰਨਾ। ਇਹ ਉੱਥੇ ਅਸਰ ਕਰੂਗੀ ਜਿੱਥੇ ਬੰਦਾ ਛੱਡਣਾ ਚਾਹੁੰਦਾ ਆ ਤੇ ਉੱਥੋਂ ਛੁੱਟਣ ਨਹੀਂ ਦਿਆ।
ਮੈਲਸਿਸ ਨੂੰ ਲੈ ਕੇ ਹਨਾ ਕਾਫੀ ਦਿੱਕਤਾਂ ਅਕਸਰ ਆਪਾਂ ਸੁਣਦੇ ਹਾਂ ਕਿ ਪ੍ਰੋਬਲਮਸ ਲੜਕੀਆਂ ਦੇ ਵਿੱਚ ਅੱਜ ਕੱਲ ਆ ਰਹੀ ਆ ਬਹੁਤ, ਉਹ ਉਸ ਲੈਵਲ ਤੇ ਨਹੀਂ ਆ ਰਹੇ ਜਾਂ ਏਜ ਤੋਂ ਪਹਿਲਾਂ ਆਉਣੇ ਸ਼ੁਰੂ ਹੋ ਰਹੇ ਨੇ ਜਾਂ ਜ਼ਿਆਦਾ ਦੇਰ ਤੱਕ ਨਹੀਂ ਆ ਰਹੇ, ਉਸ ਦੇ ਲਈ ਹੈ ਤੁਹਾਡੇ ਕੋਲ ਕੁਝ? ਕਿਉਂਕਿ ਬਹੁਤ ਪਰਿਵਾਰ ਇਹਨਾਂ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੇ, ਲੜਕੀਆਂ ਸ਼ਰਮ ਦਾ ਮਾਰੀਆਂ ਇਹ ਚੀਜ਼ਾਂ ਕਿਸੇ ਨਾਲ ਡਿਸਕਸ ਵੀ ਨਹੀਂ ਕਰ ਪਾਉਂਦੀਆਂ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਇਹੀ ਗੱਲ ਦੱਸਣ ਲੱਗਾ ਵਾਂ, ਜਿਹੜਾ ਅੱਜ ਦਾ ਸਮਾਂ ਚੱਲ ਰਿਹਾ ਨਾ ਜੀ, ਅੱਜ ਦਾ 100 ਦੇ ਵਿੱਚੋਂ 98% ਹਰ ਲੇਡੀ ਨੂੰ ਇੱਕ ਵਾਈਟ ਡਿਸਚਾਰਜ ਦੀ ਪ੍ਰੋਬਲਮ ਆ ਚੁੱਕੀ ਆ। ਡਾਕਟਰਾਂ ਤੋਂ ਜਾਓ ਤੁਸੀਂ ਦੇਖੋ, ਲਾਈਨਾਂ ਲੱਗੀਆਂ ਪਈਆਂ। ਹਰ ਲੜਕੀ ਨੂੰ, ਹਰ ਔਰਤ ਨੂੰ ਪਾਣੀ ਪੈ ਰਿਹਾ। ਉਹਦਾ ਕਾਰਨ ਕੀ ਹੈ? ਜਦੋਂ ਇਹ ਸਪਾਈਸੀ ਜ਼ਿਆਦਾ ਖਾਂਦੀਆਂ ਨਾ, ਗਰਮ ਮਸਾਲਿਆਂ ਵਾਲਿਆ ਤਿੱਖਾ ਖਾਂਦੀਆਂ, ਉਹ ਜਾਂ ਕਿਉਂਕਿ ਲੇਡੀਜ਼ ਦੇ ਵਿੱਚ ਵੈਸੇ ਹੀ ਬੰਦੇ ਨਾਲੋਂ ਦੁੱਗਣੀ ਤਿੱਗਣੀ ਹੀਟ ਜ਼ਿਆਦਾ ਹੁੰਦੀ ਹੈ, ਬਾਡੀ ਟੈਂਪਰੇਚਰ ਜ਼ਿਆਦਾ ਤੇਜ਼ ਹੁੰਦਾ। ਜਦੋਂ ਤੋਂ ਤਿੱਖੇ ਮਸਾਲੇ, ਸੜੇ ਮਸਾਲੇ ਤੇ ਉਹ ਖਾ ਲਿਆ, ਉਹਨੇ ਟੈਂਪਰੇਚਰ ਨੇ ਜ਼ਿਆਦਾ ਹਾਈ ਹੋਰ ਹੋਣਾ ਵਾ। ਸਭ ਤੋਂ ਪਹਿਲਾਂ ਉਹਨੇ ਲੀਵਰ ਦੇ ਵਿੱਚ ਗਰਮੀ ਪਾ ਦੇਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਲੀਵਰ 'ਚ ਗਰਮੀ ਪੈ ਗਈ, ਬਸ ਉੱਥੋਂ ਹੀ ਰੋਗ ਪਾਉਣੇ, ਲੀਵਰ ਤੋਂ ਹੀ ਹਰ ਬਿਮਾਰੀ ਦਾ ਇਸ਼ੂ ਸ਼ੁਰੂ ਹੋ ਜਾਂਦਾ। ਅੱਜ ਕੱਲ੍ਹ ਸਭ ਤੋਂ ਜ਼ਿਆਦਾ ਕਹਿ ਲਓ ਕਿ PCOD ਦੀ ਵੀ ਪ੍ਰੋਬਲਮ ਆ ਰਹੀ ਲੇਡੀਆਂ ਨੂੰ, ਬਹੁਤ ਜ਼ਿਆਦਾ ਆ ਰਹੀ। ਉਹਦਾ ਕਾਰਨ ਇਹੀ ਆ, ਗਰਮ ਚੀਜ਼ਾਂ ਬਾਹਲੀਆਂ, ਬਾਹਰ ਦਾ ਖਾਣਾ ਜਿਹੜਾ ਇਹ ਸਾਨੂੰ ਬੰਦ ਕਰਨਾ ਹੀ ਪੈਣਾ ਵਾ।
ਇਹਨਾਂ ਦਾ ਦੇਸੀ ਇਲਾਜ ਕੋਈ ਨੁਸਖਾ ਐਸਾ?
ਦੇਸੀ ਇਲਾਜ ਇਹਦਾ ਇਹੀ ਆ ਵੀ ਘੱਟੋ ਘੱਟ ਵੀ ਜਿਨ੍ਹਾਂ ਨੂੰ ਪ੍ਰੋਬਲਮ ਪਈਆਂ ਵਾ, 6 ਮਹੀਨੇ ਲੱਗ ਜਾਣਗੇ ਜੇ ਘਰੇ ਹੀ ਸੈੱਟ ਕਰਨਾ ਬਿਨਾਂ ਡਾਕਟਰ ਤੋਂ। ਬਾਹਰ ਦਾ ਤਲਿਆ ਫੁਲਿਆ ਸਾਰਾ ਹੀ ਬੰਦ ਕਰ ਦੇਣਾ, A to Z ਹੀ। ਕੋਈ ਕੋਲਡ ਡਰਿੰਕ, ਪ੍ਰੋਸੈਸ ਫੂਡ, ਡੱਬੀ ਵਾਲਾ ਕੁਛ ਨਹੀਂ ਖਾਣਾ, ਕਿਉਂਕਿ ਜਿਹੜੇ ਪ੍ਰੋਸੈਸ ਫੂਡਾਂ 'ਚ ਕੈਮੀਕਲ ਪਿਆ ਜਾਂਦਾ ਨਾ ਉਹਦੀ ਡੇਟ ਵਧਾਉਣ ਲਈ, ਉਹੀ ਇਹਨਾਂ ਚੀਜ਼ਾਂ 'ਤੇ ਜਾ ਕੇ ਖੜ੍ਹੀਆਂ ਕਰਦਾ ਸਮੱਸਿਆ। ਗਰਮੀ ਦੇ ਦਿਨ ਆ ਅਤੇ ਨਿੰਬੂ ਪਾਣੀ ਦੀ ਮਾਤਰਾ ਰੱਖਣ, ਵਿਟਾਮਿਨ ਸੀ ਦੀ ਮਾਤਰਾ ਰੱਖਣ, ਜਿੱਦਾਂ ਫਰੂਟ ਹੋ ਗਿਆ, ਸੈਲਡ ਹੋ ਗਿਆ। ਜਿੰਨਾ ਕਾਰਗਰ ਫਰੂਟ ਅਤੇ ਸੈਲਡ ਹੈ ਨਾ ਇਹਨਾਂ ਚੀਜ਼ਾਂ ਦੇ, ਉਹਨਾਂ ਦਵਾਈਆਂ ਨਾਲ ਵੀ ਬੰਦਾ ਛੇਤੀ ਠੀਕ ਨਹੀਂ ਹੋ ਸਕਦਾ। ਚੰਗਾ ਸਲਾਦ ਖਾਓ, ਚੰਗੇ ਫਰੂਟ ਖਾਓ, ਦੁੱਧ ਜੇ ਘਰ ਦਾ ਆ ਤਾਂ ਪੀਓ, ਜੇ ਬਾਹਰੋਂ ਪੈਕਟ ਵਾਲਾ ਲੈਣਾ ਦੂਜੇ ਤੀਜੀ ਕੰਪਨੀ ਦਾ ਤਾਂ ਬਿਲਕੁਲ ਨਾ, ਉਹ ਜ਼ਹਿਰ ਹੀ ਆ।
ਦੁੱਧ ਨਹੀਂ ਪੀਣਾ ਬਾਹਰਲਾ।
ਜਿਹੜੇ ਅੱਜ ਮੈਂ ਸ਼ਹਿਰਾਂ 'ਚ ਦੇਖਦਾ, ਇੱਥੇ ਪੈਕਟ ਵਾਲਾ ਦੁੱਧ ਚੱਲਦਾ ਪਿਆ, ਭਾਵੇਂ ਕੋਈ ਵੇਰਕਾ ਦਾ ਜਾਂ ਕੋਈ ਵੀ, ਆਪਾਂ ਕੰਪਨੀ ਮਾੜੀ ਨਹੀਂ ਕਹਿੰਦੇ, ਆਪਾਂ ਕਿਹਨੂੰ ਗਲਤ ਨਹੀਂ ਕਹਿੰਦੇ, ਪਰ ਜਿਹੜਾ ਉਹਦੇ 'ਚ ਕੈਮੀਕਲ ਪਾਇਆ ਜਾਂਦਾ ਉਹਦੀ ਡੇਟ ਵਧਾਉਣ ਲਈ, ਉਹ ਮਾੜਾ ਵਾ। ਦੁੱਧ ਤਾਂ ਸ਼ਾਇਦ ਉਹ ਪਿਓਰ ਹੀ ਲੈਂਦੇ ਹੋਣਗੇ, ਪਰ ਜਦੋਂ ਉਹਦੇ 'ਚ ਕੈਮੀਕਲ ਪੈ ਗਿਆ, ਜਿਹਨੇ 4 ਦਿਨ ਉਹਨੂੰ ਸਹੀ ਰੱਖਣਾ, ਲੱਸੀ ਦਹੀਂ ਨੂੰ ਉਹਦੀ ਡੇਟ ਵਧਾਉਣ ਲਈ ਪਾਉਂਦੇ ਨਾ ਕੈਮੀਕਲ, ਉਹ ਸਾਡੇ ਅੰਦਰ ਜਾ ਕੇ ਸਾਡੇ ਹਾਰਮੋਨ ਦੀਆਂ ਧੱਜੀਆਂ ਉਡਾ ਦਿੰਦਾ।
ਉਹ ਵੀ ਫਿਰ ਅੱਗੇ ਬੱਚੇ ਨੂੰ ਬਰਥ ਦੇਣ ਦੇ ਵਿੱਚ ਵੀ ਉਹ ਦਿੱਕਤ।
ਤੁਸੀਂ ਮੰਨ ਕੇ ਚੱਲੋ ਵੀ ਜਿਹੜੇ ਬੰਦੇ ਨੂੰ, ਬੱਚੇ ਨੂੰ 8-7 ਸਾਲ ਦਾ ਬੱਚਾ ਵਾ, ਤਾਂ ਉਹਨੂੰ 15 ਸਾਲ ਤੱਕ, 10 ਸਾਲ ਉਹਨੂੰ ਪੈਕਟਾਂ ਵਾਲਾ ਦੁੱਧ ਦਹੀਂ ਪਿਆ ਲਓ, ਕੁਛ ਕਰ ਲਓ, ਮੈਂ ਗਰੰਟੀ ਦਊਂ ਉਹਦੇ ਘਰ ਬੱਚਾ ਹੋਣਾ ਹੀ ਨਹੀਂ, ਖਤਮ।
ਹੂੰ
ਇਹ ਬਾਹਰਲੀਆਂ ਚੀਜ਼ਾਂ ਜਿਹੜੀਆਂ ਵਾ, ਇੱਕ ਰਿਫਾਇੰਡ ਜਿਹੜੇ ਘਰਾਂ 'ਚ ਵਰਤਦੀਆਂ ਬੀਬੀਆਂ, ਆਹ ਦੂਜੇ ਤੀਜੇ ਕੰਪਨੀਆਂ ਦੇ ਬੜੇ ਰਿਫਾਇੰਡ ਆ ਗਿਆ, ਇਹ ਵੀ ਇਹੋ ਚੀਜ਼ਾਂ ਦੀ ਸਮੱਸਿਆ ਰਿਫਾਇੰਡ ਤੋਂ ਕਰਦਾ ਵਾ।
ਹੂੰ
ਇੱਕ
ਬੀਬੀਆਂ ਸਾਡੀਆਂ ਅਕਸਰ ਕਹਿੰਦੇ ਨੇ, ਲੈ ਘੀ ਤਾਂ ਘੀ ਉਹ ਆ ਜਾਂ ਤੇਲ ਤਾਂ ਤੇਲ ਹੀ ਆ, ਜਿਹੜਾ ਮਰਜ਼ੀ ਵਰਤ ਲਈਏ, ਅਕਸਰ ਇਹ ਚੀਜ਼ਾਂ ਕਹਿ ਦਿੰਦੇ ਨੇ।
ਨਾ ਨਾ, ਜਿਹੜਾ ਸਰ੍ਹੋਂ ਦਾ ਤੇਲ ਹੈ ਘਰ ਦਾ, ਘਾਣੀ ਕਢਾਈ ਆਪਾਂ ਅੱਖਾਂ ਦੇ ਸਾਹਮਣੇ ਵੇਖਿਆ, ਬਣਾਇਆ, ਤਿਆਰ ਹੋਇਆ, ਉਹ ਸ਼ੁੱਧ ਆ, ਉਹ ਵਰਤ ਲਓ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਘਿਓ ਘਰ ਦਾ ਦੇਸੀ ਵਰਤੋ, ਕੋਈ ਨੁਕਸਾਨ ਨਹੀਂ ਆ। ਹੁਣ ਅੱਜ ਕੱਲ੍ਹ ਡਾਕਟਰ ਆ, ਸਭ ਤੋਂ ਪਹਿਲਾਂ ਡਾਕਟਰ ਤੋਂ ਜਾਓ, ਤੁਹਾਡਾ ਦੁੱਧ ਦਹੀਂ ਅਤੇ ਘਿਓ ਬੰਦ ਕਰਾ ਦਿੰਦਾ।
ਸਭ ਤੋਂ ਪਹਿਲਾਂ।
ਪੁਰਾਣੇ ਬਜ਼ੁਰਗ ਜਿਹੜੇ ਇਹਨਾਂ ਨਾਲ ਝੀਕਾਂ ਲਾ ਕੇ ਕੌਲਾ ਕੌਲਾ ਘਿਓ ਪੀ ਜਾਂਦੇ ਸੀ, ਉਹਨਾਂ ਨੂੰ ਤਾਂ ਕਦੀ ਕੋਈ ਅਟੈਕ ਨਹੀਂ ਹੋਇਆ, ਨਾ ਉਹ ਬਿਮਾਰ ਹੋਏ, ਨਾ ਉਹ ਮਰੇ ਸੀ। ਮੈਂ ਅੱਜ ਵੀ ਗਾਜ਼ੀਆਬਾਦ ਦਾ ਗੋਲਡ ਜਿੰਮ ਦੇ ਵਿੱਚ ਕੋਚ ਰਿਹਾ, ਮੈਂ ਉੱਥੇ 6-7 ਲੇਡੀਜ਼ ਇਹੋ ਜਿਹੀਆਂ ਸੀ ਜਿਨ੍ਹਾਂ ਦਾ ਦੇਸੀ ਘਿਓ ਦੇ ਨਾਲ 10-10, 12-12, 13-13 ਕਿਲੋ ਵਜਨ ਘਟਾਤਾ।
ਫਿੱਟ ਕਰਤੀਆਂ ਉਹ ਘਿਓ ਦੇ ਨਾਲ, ਦੇਸੀ ਘਿਓ ਖਿਲਾ ਕੇ ਬਿਲਕੁਲ।
ਦੇਸੀ ਘਿਓ ਖਿਲਾ ਕੇ। ਲੋਕਾਂ ਨੇ ਕਹਿਣਾ ਬਾਬਾ ਪਾਗਲ ਹੋ ਗਿਆ, ਬਾਬਾ ਇਹ ਕੀ ਗੱਲਾਂ ਕਰੀ ਜਾਂਦਾ।
ਫਿਰ ਕਿਉਂ ਪਾਗਲ ਹੋ ਗਿਆ ਯਾਰ? ਮੈਂ ਖੁਦ ਆਪਣਾ ਜਦੋਂ ਮੈਂ 2-3 ਸਾਲ ਵਿੱਚੋਂ ਥੋੜ੍ਹਾ ਜਿਹਾ ਕੋਈ ਚੱਕਰ ਪੈ ਗਿਆ ਸੀ ਅਤੇ ਮੈਂ ਜਿੰਮ ਛੱਡਿਆ, ਮੇਰੀ ਵੀ ਸਰੀਰ ਦੀ ਡੰਡ ਲੱਥ ਗਈ। ਮੈਂ ਹੁਣ ਫਿਰ ਜਿੱਦਣ ਦਾ ਜਿੰਮ ਸਟਾਰਟ ਕੀਤਾ, ਮੈਂ ਕੋਈ ਮੇਰੇ ਡੱਬਿਆਂ 'ਚ ਸਪਲੀਮੈਂਟ ਨਹੀਂ ਹੈਗਾ। ਇੱਕ ਕੌਫੀ ਮਿਲੂਗੀ, ਇੱਕ ਦੇਸੀ ਘਿਓ ਮਿਲੇਗਾ। ਇੱਕ ਤੋਂ ਪ੍ਰੀ ਵਰਕਆਊਟ ਦਾ ਕੰਮ ਆ, ਤਾਕਤ ਬਹੁਤ ਦਿੰਦਾ, ਐਨਰਜੀ। ਇੱਕ ਉਹ ਗੰਦੀ ਫੈਟ ਨੂੰ ਜਿਹੜਾ ਗੰਦਾ ਕਾਰਬ ਸਟੋਰ ਹੋਇਆ ਬੋਡੀ 'ਤੇ, ਉਹਨੂੰ ਦਿਨਾਂ 'ਚ ਡਾਉਂਦਾ ਆ। ਤੁਸੀਂ ਕੋਈ ਵੀ ਬੋਡੀ ਬਿਲਡਿੰਗ ਵਾਲਾ ਜਾਂ ਜਿੰਮ ਵਾਲਾ ਕੋਚ ਆ, ਜਿੰਨੇ ਵੀ ਫੇਮਸ ਨੇ ਅੱਜ ਕੱਲ੍ਹ ਆਪਣੇ ਇੰਸਟਾ 'ਤੇ ਆਉਂਦੇ ਹੀ ਆ ਨਾ, ਸਾਰਿਆਂ ਨੂੰ ਦੇਖ ਲਿਓ, ਬਲੈਕ ਕੌਫੀ 'ਚ ਘਿਓ ਪਾ ਕੇ ਪੀਂਦੇ ਹੀ ਪੀਂਦੇ ਨੇ।
ਬਲੈਕ ਕਾਫੀ 'ਚ ਘਿਓ, ਇਸ ਦੇ ਨਾਲ ਕੀ ਫਰਕ ਪਏਗਾ?
ਹਾਂ, ਇਸ ਦੇ ਨਾਲ ਸਾਡੀ ਓਵਰਆਲ ਬਾਡੀ ਦੇ ਉੱਤੇ ਜਿੰਨੀ ਫੈਟ, ਗੰਦੀ ਫੈਟ ਸਟੋਰ ਹੋਈ, ਸਾਰੀ ਖੁਰਦੀ ਆ।
ਅੱਛਾ, ਇੱਕ ਨਾ ਜਿਵੇਂ ਹੁਣ ਠੰਡ ਦਾ ਮੌਸਮ ਸ਼ੁਰੂ ਹੋ ਰਿਹਾ, ਹੁਣ ਮੈਂ ਵੀਡੀਓ ਦੀ ਸਮਾਪਤੀ ਵੱਲ ਜਾਣਾ, ਠੰਡ ਦਾ ਮੌਸਮ ਸ਼ੁਰੂ ਹੋ ਰਿਹਾ, ਦੋ ਦੋ ਤਿੰਨ ਤਿੰਨ ਜੈਕਟਾਂ ਪਾ ਕੇ ਵੀ ਕਈਆਂ ਦੀ ਠੰਡ ਨਹੀਂ ਰੁਕਦੀ।
ਹਾਂਜੀ।
ਬੜਾ ਕਹਿੰਦੇ ਹੁੰਦੇ ਨੇ, ਕਈ ਵੀਡੀਓ ਦੇ ਥੱਲੇ ਕਮੈਂਟ ਵੀ ਆਉਂਦੇ ਨੇ, ਬਾਈ ਠੰਡ ਤੋਂ ਬਚਣ ਦਾ ਕੋਈ ਇਲਾਜ ਦੱਸਿਓ, ਕੋਈ ਐਸੀ ਖੁਰਾਕ ਦੱਸਿਓ, ਐਸਾ ਨੁਸਖਾ ਦੱਸਿਓ ਕਿ ਠੰਡ ਤੋਂ ਅਸੀਂ ਬਚ ਸਕੀਏ, ਵੀ ਠੰਡ ਨਾ ਲੱਗੇ।
ਠੰਡ ਦਾ ਇੱਦਾਂ ਵੀ ਜਿੱਦਾਂ ਹੁਣ ਸਰਦੀਆਂ ਵਾ, ਨੌਜਵਾਨ ਜਿਹੜੇ ਮੁੰਡੇ ਹੈ ਨਾ, ਉਹ ਜਿੱਦਾਂ ਕਹਿ ਲਓ ਵੀ ਅੱਜ ਕੱਲ੍ਹ ਖਾਣ ਪੀਣ, ਗੱਲ ਫਿਰ ਪਹੁੰਚ ਕੇ ਡਾਈਟ 'ਤੇ ਹੀ ਆਉਂਦੀ, ਖਾਣ ਪੀਣ 'ਤੇ ਹੀ।
ਹੂੰ
ਜੇ ਤੁਹਾਡੀ ਡਾਈਟ ਚੰਗੀ ਆ, ਸ਼ੁੱਧ ਆ ਨਾ, ਅਤੇ ਤੁਹਾਡੀ ਬੋਡੀ 'ਚ ਸਾਰਾ ਕੁਝ ਖੂਨ ਬਰਾਬਰ ਬਣ ਰਿਹਾ, ਪਾਵਰ ਪੂਰੀ ਆ, ਸਰੀਰ ਐਨ ਜਾਂ ਕਹਿਣ ਦਾ ਵੀ ਅੰਗ ਅੰਗ ਫਿੱਟ ਆ ਪੂਰਾ, ਅਤੇ ਫਿਰ ਠੰਡ 'ਚ ਵੀ ਭਾਵੇਂ ਬੰਦੇ ਨੂੰ ਲੀੜੇ ਲਵਾ ਕੇ ਤੋਰ ਲਓ, ਉਹਨੇ ਨਹੀਂ ਪਰਵਾਹ ਕਰਨੀ, ਹੈ ਨਾ।
ਹੂੰ
ਅਤੇ ਜੇ ਬੰਦੇ ਨੂੰ ਹੁਣ ਨੁਸਖੇ ਚਾਹੀਦੇ ਆ ਵੀ ਮੈਂ ਖਾਵਾਂ ਅਤੇ ਖਾਵਾਂ ਕੀ, ਨਵਿਆਂ ਨੂੰ ਤਾਂ ਬਿਲਕੁਲ ਨਹੀਂ ਪਤਾ ਜਿਹੜੇ ਅੱਜ ਕੱਲ੍ਹ ਬੱਚੇ ਨੇ।
ਹੂੰ ਹੂੰ
ਸਿਆਲ ਦੇ ਵਿੱਚ ਅਗਰ ਪਿਓਰ ਸ਼ਿਲਾਜੀਤ ਮਿਲ ਜੇ, ਠੰਡ ਵਾਸਤੇ ਮੈਂ ਕਹਿ ਰਿਹਾ ਤੁਹਾਨੂੰ, ਸ਼ਿਲਾਜੀਤ ਪਿਓਰ, ਉਹਦਾ ਸੇਵਨ ਕਰੋ। ਰਾਤ ਨੂੰ ਸੌਣ ਲੱਗਿਆਂ ਦੁੱਧ ਦੇ ਵਿੱਚ ਥੋੜ੍ਹੀ ਜਿਹੀ ਕਣਕ ਦੇ ਦਾਣੇ ਜਿੰਨੀ ਪਾ ਲਓ, ਜਾਂ ਕੁਆਲਿਟੀ ਦੇਖ ਲਓ ਵੀ ਤੁਹਾਡੀ ਸ਼ਿਲਾਜੀਤ ਕਿੱਦਾਂ ਦੀ ਆ, ਪਿਓਰ ਲਓ। ਉਹ ਵੀ ਠੰਡ ਤੋਂ ਬਚਾਉਂਦੀ ਸਾਨੂੰ। ਸਾਡੇ ਅੰਦਰ ਇੱਕ ਹਾਰਮੋਨ ਹੁੰਦਾ ਵਾ ਜਿਹੜਾ ਰਿਲੀਜ਼ ਹੁੰਦਾ ਆ, ਅਤੇ ਉਹਦੇ ਨਾਲ ਸਾਨੂੰ ਨਾ, ਕਈ ਬੰਦੇ ਵੇਖਿਓ ਉਹਨੂੰ ਗਰਮੀ ਸਰਦੀ ਦੇ ਵਿੱਚ ਵੀ ਨਾ ਜੈਕਟ ਪਾ ਲਏ ਜਾਂ ਕੁਛ ਪਾ ਲਏ, ਤਰੇਲੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਪਸੀਨਾ।
ਹੂੰ ਹੂੰ ਹੂੰ
ਉਹ ਅੰਦਰ ਸਾਡੇ ਹੁੰਦਾ ਵਾ ਇੱਕ ਸਾਇੰਟਿਸਟ ਜਿਹੜਾ ਜਦੋਂ ਅਪ ਹੋ ਜਾਂਦਾ ਨਾ, ਫਿਰ ਬੰਦੇ ਨੂੰ ਠੰਡ 'ਚ ਪਰਵਾਹ ਨਹੀਂ ਕੋਈ। ਜਿੱਦਾਂ ਕਹਿ ਲਾ ਵੀ ਕਈ ਬੰਦੇ ਹੁੰਦੇ ਨਾ ਜਿਹੜੇ ਠੰਡ ਦੇ ਏਰੀਏ 'ਚ ਰਹਿੰਦੇ, ਜਿੱਥੇ ਸਨੋਅ ਪੈਂਦੀ, ਹੁਣ ਬਾਹਰ ਵੀ ਬਰਫ਼ ਪੈਂਦੀ ਆ, ਤੇ ਉਹ ਕਈ ਕਹਿੰਦੇ ਨੇ ਨਹੀਂ ਇਹ ਗਿੱਝੇ ਆ ਯਾਰ, ਇਹ ਠੰਡ 'ਚ ਰਹਿਣ ਗਿੱਝੇ ਆ। ਗਿੱਝੇ ਨਹੀਂ ਆ, ਉਹ ਅੰਦਰੋਂ ਉਹਨਾਂ ਦਾ ਉਹ ਸੀਲਿੰਗ ਨਹੀਂ ਇੱਦਾਂ ਦਾ ਹੋ ਜਾਂਦਾ ਮੁੜ ਕੇ। ਉਹਦਾ ਕਾਰਨ ਇਹ ਆ ਵੀ ਜਿੱਦਾਂ ਹੁਣ ਆਪਾਂ ਅੱਜ ਕੱਲ੍ਹ ਪੰਜੀਰੀ ਬਣਾਉਂਦੇ ਪਿੰਡਾਂ ਦੇ ਵਿੱਚ ਅਕਸਰ ਚੱਲਦਾ ਹੈ ਨਾ, ਲੱਡੂ ਬਣਾ ਲੈਂਦੇ, ਪੰਜੀਰੀਆਂ, ਖੋਏ ਬਣਾ ਲੈਂਦੇ ਆ।
ਹੂੰ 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 ਪੰਜੀਰੀ ਦੇ ਵਿੱਚ ਠੰਡ ਤੋਂ ਬਚਣ ਲਈ ਕੋਈ ਐਸਾ ਕੁਛ ਜੜੀ ਬੂਟੀ ਕੁਛ ਐਸੀ ਪਾ ਸਕਦੇ ਹਾਂ?
ਪੰਜੀਰੀ ਜਦੋਂ ਵੀ ਬਣਾਉਣੀ ਆ ਨਾ, ਆਟੇ ਦੀ ਨਾ ਬਣਾਓ, ਮੈਂ ਇਹ ਕਹਿੰਦਾ, ਕਿਉਂਕਿ ਅੱਜ ਕੱਲ੍ਹ ਜਿਹੜਾ ਆਟਾ ਪਿਓਰ ਨਹੀਂ, ਕਣਕਾਂ ਦੇ ਸਪਰੇਆਂ ਬੜੀਆਂ ਹੋ ਰਹੀਆਂ, ਉਹ ਵੀ ਸੱਤਿਆਨਾਸ਼ ਹੋ ਰਿਹਾ।
ਹੂੰ ਹੂੰ ਹੂੰ
ਭੁੱਜੇ ਛੋਲੇ ਲੈ ਲਓ, ਉਹਨਾਂ ਨੂੰ ਗ੍ਰਾਈਂਡ ਕਰ ਲਓ ਜਾਂ ਚੱਕੀ ਤੋਂ ਪਿਸਵਾ ਲਓ ਭੁੱਜੇ ਛੋਲਿਆਂ ਨੂੰ। ਦੇਸੀ ਘਿਓ ਓਰੀਜਨਲ ਲਓ, ਭਾਵੇਂ 200 ਰੁਪਈਆ ਵੱਧ ਲੱਗ ਜੇ, ਹੈ ਨਾ। ਉਹਦੇ ਵਿੱਚ ਤੁਸੀਂ ਉਹਨੂੰ ਜ਼ਿਆਦਾ ਭੁੰਨੀ ਦਾ ਨਹੀਂ ਆ, ਕਿਉਂਕਿ ਆਟੇ ਨੂੰ ਭੁੰਨਣਾ ਬੜਾ ਪੈਂਦਾ, ਕਿਉਂਕਿ ਉਹ ਕੱਚਾ ਹੁੰਦਾ, ਛੋਲੇ ਪਹਿਲਾਂ ਹੀ ਭੁੱਜੇ ਆ।
ਹੂੰ
ਬਸ ਘਿਓ ਤੱਤਾ ਕੀਤਾ ਤਾਂ ਉਹ ਵਿੱਚ ਰਲਾਇਆ, ਉਹਦੇ ਵਿੱਚ ਜਵੈਣ, ਸੌਂਫ, ਪੰਚਮ ਹਲਦੀ ਮਿਲ ਜੇ ਜਿੱਦਾਂ ਮੰਨ ਲਓ, ਹੁਣ ਇਹ ਪੁਰਾਣੇ ਬਜ਼ੁਰਗਾਂ ਨੂੰ ਪਤਾ, ਨਵਿਆਂ ਨੂੰ ਉਹ ਵੀ ਨਹੀਂ ਪਤਾ ਲੱਗਣਾ ਪੰਚਮ ਹਲਦੀ ਕੀ ਹੁੰਦੀ।
ਹੂੰ ਹੂੰ
ਪੰਜ ਤਰ੍ਹਾਂ ਦੀ ਹਲਦੀ ਹੁੰਦੀ ਉਹ।
ਹੂੰ
ਕਮਰ ਕੱਸ ਪੈ ਜੇ, ਉਹਦੇ 'ਚ ਗੂੰਦਾਂ ਪੈ ਜਾਣ, ਕਿੱਕਰ ਗੂੰਦ ਸਾਰੀਆਂ ਚਾਰੇ ਗੂੰਦਾਂ ਪੈ ਜਾਣ, ਚਾਰੇ ਮਗਜ ਪੈ ਜਾਣ, ਪੰਪਿੰਗ ਸੀਲਡ ਜਿੰਨੇ ਸਾਰੇ ਪਾ ਲਓ, ਅਲਸੀ ਵਾਲਾ ਵਗੈਰਾ ਦੂਜਾ ਤੀਜਾ, ਫੁੱਲਾਂ ਵਾਲੇ, ਕੱਦੂਆਂ ਵਾਲੇ, ਇਹ ਚੀਜ਼ਾਂ ਸਾਰੀ, ਕਿਉਂਕਿ ਇਹਨਾਂ ਦੇ ਵਿੱਚ ਮਿਨਰਲ ਬਹੁਤ ਜ਼ਿਆਦਾ ਆ, ਵਿਟਾਮਿਨ।
ਹੂੰ
ਇਹ ਪਾ ਲਈਆਂ ਤੁਸੀਂ, ਨਾਲ ਤੁਸੀਂ ਪੰਸਾਰੀ ਤੋਂ ਚੱਲ ਜਾਓ, ਉਤੋਂ ਅਸ਼ਵਗੰਧਾ ਜ਼ਰੂਰ ਪਾਓ, ਜਾਇਫਲ ਪਾ ਲਓ, ਜਵਿਤਰੀ ਪਾ ਲਓ, ਗੋਕਸ਼ਰਾ ਪਾ ਲਓ, ਭਖੜਾ, ਇਹ ਚੀਜ਼ਾਂ ਉਹ ਪੰਸਾਰੀ ਚੱਲ ਜਾਓ, ਆਪੇ ਦੇ ਦਿੰਦਾ ਪੰਜੀਰੀ ਦਾ ਸਮਾਨ। ਕਿਸੇ ਵੀ ਪੰਸਾਰੀ ਤੋਂ ਚੱਲ ਜਾਓ, ਉਹਨੂੰ ਕਹੋ ਪੰਜੀਰੀ ਦਾ ਸਮਾਨ ਚਾਹੀਦਾ ਵਧੀਆ ਵਾਲਾ, ਅਤੇ ਉਹ ਤੋਂ ਲੈ ਕੇ ਖਸਖਸ ਪਾ ਲਓ, ਡਰਾਈ ਫਰੂਟ, ਬਦਾਮ, ਕਾਜੂ, ਇਹ ਚੀਜ਼ਾਂ ਪਾ ਲਓ, ਹੈ ਨਾ। ਇਹ ਸਾਰੀਆਂ ਚੀਜ਼ਾਂ ਨੂੰ ਪਾ ਕੇ ਅਤੇ ਉਹਦੀ ਪੰਜੀਰੀ ਤਿਆਰ ਕਰੋ।
ਫਿਰ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ।
ਜੇ ਬਾਹਲੀ ਵੀ ਗੱਲ ਆ, ਹੁਣ ਅਸੀਂ ਜਿਹੜੀ ਅਸੀਂ ਮੈਂ ਖੁਦ ਅਸੀਂ ਕੀ ਕਰਦੇ, ਜਦੋਂ ਪੰਜੀਰੀ ਬਣਾਉਂਦੇ ਹਾਂ ਘਰੇ, ਹੈ ਨਾ, ਅਤੇ ਮੈਂ ਆਪਣੇ ਮਾਂ ਪਿਓ ਹੁਣਾਂ ਦੀ ਘਰਦਿਆਂ ਦੀ ਪੰਜੀਰੀ ਕੱਢ ਕੇ ਉਦੋਂ ਹੀ ਕੜਾਹੀ 'ਚੋਂ ਗਰਮ ਵੱਖਰੀ, ਜਿਹੜੀ ਮੈਂ ਆਪਣੇ ਜੋਗੀ ਵੱਖਰੀ ਰੱਖਣੀ, ਫਿਰ ਮੈਂ ਉਹਦੇ ਵਿੱਚ ਸ਼ਿਲਾਜੀਤ ਕੇਸਰ ਪਾ ਲੈਂਦਾ। ਕੇਸਰ ਸ਼ਿਲਾਜੀਤ ਜਿਹੜੀ ਆ ਉਹ ਫਿਰ ਸਾਰੇ ਨਹੀਂ ਨਾ ਖਾ ਸਕਦੇ ਪੰਜੀਰੀ, ਕੋਈ ਛੋਟਾ ਬੱਚਾ ਵਾ ਜਾਂ ਹੈ ਨਾ, ਬਜ਼ੁਰਗਾਂ ਨੂੰ ਬਹੁਤ ਫਾਇਦੇਮੰਦ ਆ ਠੰਡ ਤੋਂ ਬਚਣ ਲਈ। ਪੰਜੀਰੀ ਸਾਰੀ ਤਿਆਰ ਕਰਕੇ ਉਹਦੇ 'ਚ ਵੱਖਰਾ ਮੁੜ ਕੇ ਤੁਸੀਂ ਸ਼ਿਲਾਜੀਤ ਪਾ ਲਓ, ਕੇਸਰ ਪਾ ਲਓ, ਉਹਦੇ ਵਿੱਚ ਇੱਕ ਅੱਧੀ ਕੋਈ ਭਸਮ ਪਾ ਸਕਦੇ। ਜੇ ਹੁਣ ਗੱਲ ਫਿਰ ਪੈਸੇ 'ਤੇ ਆ ਜਾਂਦੀ, ਪੋਕਟ ਮਨੀ ਦੇ ਵੀ ਸਾਰੇ ਨਹੀਂ ਵੀ ਖਰਚ ਸਕਦੇ, ਚੀਜ਼ਾਂ ਬਹੁਤ ਮਹਿੰਗੀਆਂ, ਅਤੇ ਉਹ ਚੀਜ਼ਾਂ ਕੋਈ ਗੋਲਡ ਦੇ ਵਰਕ ਪਾ ਲਓ ਜਾਂ ਕਿੱਦਾਂ ਵੀ ਲਾ ਲਓ, ਰੂਮੀ ਮਾਹੀ ਕੋਈ ਇੱਦਾਂ ਕਰਕੇ ਸਾਰੇ ਪਾ ਕੇ, ਅਤੇ ਉਹ ਤਾਂ ਫਿਰ ਉਹਨਾਂ 'ਤੇ ਜਿੰਨਾ ਪੈਸਾ ਅਤੇ ਜਿੰਨਾ ਗੁੜ ਮਿੱਠਾ ਅਤੇ ਉਨਾ ਹੀ ਉਹ ਚੱਕਰ ਹੋ ਜਾਂਦਾ।
ਨਹੀਂ ਵੀ ਅਫੋਰਡ ਕਰ। ਜੀ, ਬਹੁਤ ਬਹੁਤ ਸ਼ੁਕਰੀਆ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਵੀਰ ਜੀ।